ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਰਹਿਣ ਜਾ ਰਹੀ ਹੈ Bull Run ਤੇ। ਜਿਹੜਾ Bull Run market 'ਚ ਚੱਲ ਰਿਹਾ ਹੈ, ਇਹ ਕਿੰਨਾ ਉੱਪਰ ਜਾ ਸਕਦਾ ਜਾਂ ਕਿਹੜੇ ਪੁਆਇੰਟ ਤੋਂ ਇਹ ਥੱਲੇ ਆ ਸਕਦਾ ਹੈ। ਕੋਸ਼ਿਸ਼ ਕਰਾਂਗੇ ਇਵੈਲੂਏਟ ਕਰਨ ਦੀ ਕਿ ਮਾਰਕੀਟ ਕਿੱਥੋਂ ਥੱਲੇ ਆ ਸਕਦੀ ਹੈ। ਲਾਸਟ ਤੇ ਕਰਾਂਗੇ, ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗਾ ਇਸ ਪੁਆਇੰਟ ਦੀ। ਦੂਸਰਾ ਆਪਾਂ ਗੱਲ ਡਿਸਕਸ ਕਰਨੀ ਹੈ ਕਿ ਜਿਹੜਾ Bull Run ਚੱਲ ਰਿਹਾ ਹੈ, ਸਾਨੂੰ ਇਹਦੇ ਵਿੱਚ ਕੀ ਕੁਝ ਕਰਨਾ ਚਾਹੀਦਾ। ਇਸ ਤੋਂ ਪਹਿਲਾਂ ਆਪਾਂ ਇੱਕ ਵੀਡੀਓ ਪਾ ਚੁੱਕੇ ਹਾਂ ਜਿਹਦੇ 'ਚ ਆਪਾਂ ਗੱਲ ਕੀਤੀ ਸੀ 7 mistakes to avoid in the bull run। ਤੁਸੀਂ ਦੇਖ ਸਕਦੇ ਹੋ ਇੱਕ ਵਾਰੀ ਵੀਡੀਓ, ਜਿਹੜਾ ਵੀਰਾਂ ਨੇ ਨਹੀਂ ਦੇਖੀਗੀ। ਬਟ ਅੱਜ ਆਪਾਂ ਗੱਲ ਕਰਨੀ ਹੈ ਕਿ ਕਿਹੜੀਆਂ ਚੀਜ਼ਾਂ ਸਾਨੂੰ ਕਰਨੀਆਂ ਚਾਹੀਦੀਆਂ। ਮੇਨ ਪੁਆਇੰਟ ਆਉਂਦਾ ਹੈ ਕਿ ਹੁਣ ਆਪਾਂ ਇਹ ਵੀਡੀਓ ਬਣਾ ਕਿਉਂ ਰਹੇ ਹਾਂ। ਵੀਡੀਓ ਬਣਾਉਣ ਦਾ ਮੇਨ ਕਾਰਨ ਇਹ ਹੈ ਕਿ ਮੇਰੀ ਇੱਕ ਚੰਗੀ ਆਦਤ ਹੈ ਤੇ ਬੁਰੀ ਆਦਤ ਵੀ ਹੈ, ਦੋਨੋਂ ਮਿਕਸ ਨੇ। ਚੰਗੀ ਆਦਤ ਇਹ ਹੈ ਕਿ ਮੈਂ ਆਪਣੇ ਹਰ ਵੀਰ ਦਾ ਕਮੈਂਟ ਦਾ ਰਿਪਲਾਈ ਕਰਦਾ ਹਾਂ, ਜਿਹੜਾ ਵੀ ਕੋਈ ਐਜੂਕੇਸ਼ਨਲ ਹੋਵੇ ਜਾਂ ਆਪਣੇ ਵੀਰ ਕਿਸੇ ਸਟਾਕ ਬਾਰੇ ਐਨਾਲਿਸਿਸ ਪੁੱਛਦੇ ਆ, ਮੈਂ ਰਿਪਲਾਈ ਦਿੰਦਾ। ਤੇ ਮੇਰੀ ਬੁਰੀ ਆਦਤ ਇਹ ਹੈ ਕਿ ਮੈਂ ਉਹਨਾਂ ਕਮੈਂਟਸ ਦੇ ਵੀ ਰਿਪਲਾਈ ਕਰਦਾ ਜਿਨ੍ਹਾਂ ਦੀ ਸ਼ਾਇਦ ਮੈਨੂੰ ਰਿਪਲਾਈ ਦੇਣ ਦੀ ਲੋੜ ਨਹੀਂ, ਬਟ ਬੁਰੀ ਆਦਤ ਹੈ, ਕੀ ਕਰਾਂ, ਹਨਾ। ਮੈਂ ਕਮੈਂਟ ਦੇ ਰੂਪ 'ਚ ਰਿਪਲਾਈ ਦਿੱਤਾ ਸੀਗਾ, ਬਟ ਮੈਂ ਕੋਸ਼ਿਸ਼ ਕਰ ਰਿਹਾ ਕਿ ਇਸ ਕਮੈਂਟ ਦਾ ਜਿਹੜਾ ਰਿਪਲਾਈ ਹੈ ਨਾ, ਇੱਕ ਵੀਡੀਓ ਦੇ ਰੂਪ 'ਚ ਦੇਵਾਂ ਤਾਂ ਕਿ ਸਾਡੇ ਬਾਕੀ ਵੀਰਾਂ ਨੂੰ ਵੀ ਪਤਾ ਲੱਗ ਸਕੇ ਕਿ ਮੇਰਾ ਨਜ਼ਰੀਆ ਕੀ ਰਹਿੰਦਾ ਮਾਰਕੀਟ ਨੂੰ। ਸ਼ਾਇਦ ਹੋ ਸਕਦਾ ਕਿ ਮੈਂ ਗਲਤ ਹੋਵਾਂ, ਕਈ ਵੀਰ ਮੈਨੂੰ ਇਹ ਕਹਿਣ ਕਿ ਮੈਂ ਗਲਤ ਹੋਵਾਂ, ਬਟ ਮੈਂ ਆਪਣਾ ਨਜ਼ਰੀਆ ਦੱਸਣਾ ਚਾਹੁੰਦਾ, ਠੀਕ ਹੈ, ਐਜੂਕੇਟ ਕਰਨਾ ਚਾਹੁੰਦਾ। ਜਿਹੜੇ ਵੀਰ ਐਜੂਕੇਸ਼ਨ ਲੈਣਾ ਚਾਹੁੰਦੇ ਆ, ਉਹਨਾਂ ਨੂੰ ਜ਼ਰੂਰ ਇਸ ਵੀਡੀਓ ਤੋਂ ਕੁਛ ਨਾ ਕੁਛ ਸਿੱਖਣ ਨੂੰ ਮਿਲੇਗਾ। ਸੋ ਸਟਾਰਟ ਕਰਦੇ ਹਾਂ। ਇੱਕ ਵਾਰੀ ਆਪਾਂ ਵੀਰ ਦਾ ਕਮੈਂਟ ਪਿਕ ਕਰਾਂਗੇ। ਮੈਂ ਇੱਕ ਵਾਰੀ ਨਾਲ ਸਕਰੀਨ ਰਿਕਾਰਡਰ ਔਨ ਕਰ ਲਾਂ। ਓਕੇ, ਔਨ ਹੈ। ਸੋ ਕਮੈਂਟ ਸੀਗਾ ਜਸਦੀਪ ਸਿੰਘ ਵੀਰ ਦਾ, ਵੀਰ ਤੁਹਾਨੂੰ ਪੂਰੀ ਨੌਲੇਜ ਨਹੀਂ ਹੈ। ਓਕੇ, ਮਾਰਕੀਟ Bull Run 'ਚ ਹੈ, ਫੁੱਲ Bull Run 'ਚ ਹੈ। ਵੀਰ, ਮੈਂ ਐਗਰੀ ਕਰਦਾ ਇਸ ਗੱਲ ਦੀ ਕਿ ਮੈਨੂੰ ਮਾਰਕੀਟ ਦੀ ਪੂਰੀ ਨੌਲੇਜ ਨਹੀਂ ਹੈ ਕਿ ਫੁੱਲ Bull Run ਕੀ ਹੁੰਦਾ ਹੈ, ਹਾਫ Bull Run ਕੀ ਹੁੰਦਾ ਹੈ, ਕੁਆਟਰ Bull Run ਕੀ ਹੁੰਦਾ ਜਾਂ ਪੌਣਾ Bull Run ਕੀ ਹੁੰਦਾ, ਸੱਚੀ ਨੌਲੇਜ ਨਹੀਂ। ਅੱਗੇ ਵੀਰ ਮੈਨੂੰ ਕਹਿੰਦੇ ਆ ਕਿ ਅਗਰ ਕਰੈਕਸ਼ਨ ਵੀ ਕਰੇਗੀ 28,000 ਜਾਂ 30,000 ਤੋਂ ਆਏਗੀ, ਪਹਿਲਾਂ ਨਹੀਂ ਆਂਦੀ। ਵੀਰ, 2 ਸਾਲ ਦਾ ਕੰਸੋਲੀਡੇਸ਼ਨ ਕਰਕੇ ਉੱਪਰ ਗਈ ਹੈ, ਤੁਸੀਂ ਉਸ ਨੂੰ ਥੱਲੇ ਸੁੱਟਣ ਨੂੰ ਫਿਰਦੇ ਹੋ। ਇੱਕ ਪੁਆਇੰਟ ਦੱਸਦਾ ਵੀਰੇ, ਮੇਰੇ ਕਹਿਣ ਤੇ ਕਦੇ ਵੀ ਮਾਰਕੀਟ ਥੱਲੇ ਨਹੀਂ ਡਿੱਗੇਗੀ, ਮੈਂ ਸੁੱਟ ਨਹੀਂ ਸਕਦਾ। ਜੇ ਮੈਂ ਸੁੱਟਣ ਜੋਗਾ ਹੁੰਦਾ ਤਾਂ ਮੈਂ ਤਾਂ ਮਾਰਕੀਟ 'ਚੋਂ ਬਹੁਤ ਪੈਸੇ ਕਮਾ ਲੈਣੇ ਸੀ। ਦੂਸਰੀ ਗੱਲ, ਤੁਸੀਂ ਕਹਿ ਰਹੇ ਹੋ ਕਿ ਮਾਰਕੀਟ 28,000 ਤੇ 30,000 ਤੋਂ ਥੱਲੇ ਆਏਗੀ। ਮੈਂ ਕਿਸੇ ਵੀ ਇੱਕ ਪੁਆਇੰਟ ਤੇ ਨਹੀਂ ਅੱਜ ਦੀ ਵੀਡੀਓ ਵਿੱਚ, ਜਿਹੜੀ ਤੁਸੀਂ ਵੀਡੀਓ ਤੇ ਕਮੈਂਟ ਕੀਤਾ ਹੈ ਅੱਜ ਦੀ ਵੀਡੀਓ 'ਚ, ਕਿ ਮੈਂ ਕਿਹਾ ਹੋਵੇ ਕਿ ਇਸ ਪੁਆਇੰਟ ਤੋਂ ਮਾਰਕੀਟ ਥੱਲੇ ਆਏਗੀ। ਪਹਿਲਾਂ ਇੱਕ ਵਾਰੀ ਮੈਂ ਸੁਣਾਉਣਾ ਚਾਹੁੰਦਾ ਆਪਣੇ ਵੀਰਾਂ ਨੂੰ ਮੈਂ ਕਿਹਾ ਕੀ ਸੀਗਾ, ਇੱਕ ਵਾਰੀ ਮੈਂ ਉਹ ਵੀਡੀਓ ਪਲੇ ਕਰਦਾ। ਉਸ ਤੋਂ ਪਹਿਲਾਂ ਆਪਾਂ 2 ਮਿੰਟ ਗੱਲ ਕਰ ਲਈਏ ਮਾਰਕੀਟ ਦੀ। ਮਾਰਕੀਟ ਸਾਨੂੰ ਕੀ ਕਹਿ ਰਹੀ ਹੈ? ਮਾਰਕੀਟ ਪ੍ਰੈਜ਼ੈਂਟ ਟਾਈਮ ਵੀ ਆਲ ਟਾਈਮ ਹਾਈ ਦੇ ਨੇੜੇ ਤੇੜੇ ਚੱਲ ਰਹੀ ਹੈ। ਅੱਜ ਵੀ ਅਸੀਂ ਪ੍ਰਾਇਮਰੀ ਫੇਸ ਵਿੱਚ ਹੈ। ਪ੍ਰਾਇਮਰੀ ਫੇਸ ਕਿੰਨਾ ਤਾਂ ਜਾਏਗਾ, ਕੋਈ ਵੀ ਨਹੀਂ ਦੱਸ ਸਕਦਾਗਾ ਕਿ ਪ੍ਰਾਇਮਰੀ ਫੇਸ ਇੱਥੇ ਹੀ ਖਤਮ ਹੋ ਜਾਏਗਾ, ਆਪਾਂ ਨਹੀਂ ਕਹਿ ਸਕਦੇ। ਇਸ ਤੋਂ ਉੱਪਰ ਜਾਏਗਾ, ਨਹੀਂ ਕਹਿ ਸਕਦੇ। ਫਿਰ ਸਾਨੂੰ ਕਰਨਾ ਕੀ ਚਾਹੀਦਾ? ਮੈਂ ਆਪਣੇ ਵੀਰਾਂ ਨੂੰ ਹਮੇਸ਼ਾ ਕਹਿੰਦਾ ਆ ਰਿਹਾ ਕਿ ਪ੍ਰਾਇਮਰੀ ਫੇਸ ਬਹੁਤ ਜ਼ਿਆਦਾ ਚੱਲ ਚੁੱਕਿਆ ਹੈ, ਠੀਕ ਹੈ ਜੀ। ਇਸ ਟਾਈਮ ਜੇ ਅਸੀਂ ਕੋਈ ਵੀ ਸਟਾਕਸ ਵਿੱਚ ਜਾਣਾ ਚਾਹੁੰਦੇ ਹਾਂ, ਸਾਨੂੰ ਬੜਾ ਸੋਚ ਸਮਝ ਕੇ ਸਟੈਪਸ ਲੈਣੇ ਚਾਹੀਦੇ ਆ। ਸਾਨੂੰ 100% ਇਨਵੈਸਟਮੈਂਟ ਨਹੀਂ ਕਰਨੀ ਚਾਹੀਦੀ, ਸਾਨੂੰ ਪਾਰਸ਼ੀਅਲ ਇਨਵੈਸਟਮੈਂਟ ਕਰਨੀ ਚਾਹੀਦੀ ਹੈ। ਕੱਲ੍ਹ ਨੂੰ ਸਾਨੂੰ ਕਿਸੇ ਵੀ ਟਾਈਮ ਤੇ ਸੈਕੰਡਰੀ ਫੇਸ ਦੇਖਣ ਨੂੰ ਮਿਲ ਸਕਦਾ ਹੈ। ਕਦੇ ਵੀ ਮਾਰਕੀਟ ਪ੍ਰਾਇਮਰੀ ਫੇਸ ਵਿੱਚ ਨਹੀਂ ਜਾ ਸਕਦੀ। ਇੱਕ ਨਾ ਇੱਕ ਟਾਈਮ ਤੇ ਸਾਨੂੰ ਕਹਿ ਲਓ ਸੈਕੰਡਰੀ ਫੇਸ ਦੇਖਣ ਨੂੰ ਮਿਲੇਗਾ। ਚਾਹੇ ਲੋਕ ਉਹਨੂੰ ਕ੍ਰੈਸ਼ ਦਾ ਨਾਮ ਦੇ ਦੇਣ, ਰਿਟਰੇਸਮੈਂਟ ਦਾ ਨਾਮ ਦੇ ਦੇਣ, ਮਾਰਕੀਟ ਫਾਲ ਕਹਿ ਦੇਣ, ਕੁਛ ਵੀ ਕਹਿ ਦੇਣ, ਮਾਰਕੀਟ ਇੱਕ ਵਾਰੀ ਸਾਨੂੰ ਥੱਲੇ ਆਉਂਦੀ ਦਿਖੇਗੀ ਜਾਂ ਕੰਸੋਲੀਡੇਸ਼ਨ ਫੇਸ ਵਿੱਚ ਦਿਖੇਗੀ। ਉਦੋਂ ਸਾਡੇ ਕੋਲ ਬੈਸਟ ਓਪਰਚੁਨਿਟੀ ਹੋਏਗੀ ਨਵੇਂ ਸਟਾਕਸ ਬਾਏ ਕਰਨ ਦੀ ਜਾਂ ਆਪਣੇ ਜਿਹੜੇ ਪਹਿਲਾਂ ਦੇ ਸਟਾਕਸ ਬਾਏ ਕੀਤੇ ਹੋਏ ਆ ਅਕਿਊਮੂਲੇਟ ਕਰਨ ਦੀ, ਠੀਕ ਹੈ ਜੀ। ਸੋ ਸਾਨੂੰ ਵੇਟ ਵੀ ਕਰਨੀ ਚਾਹੀਦੀ ਹੈ, ਇੱਕੋ ਦਮ ਤੇ ਸਾਰਾ ਪੈਸਾ ਨਹੀਂ ਲਾਉਣਾ ਚਾਹੀਦਾ। ਸੈਕੰਡਲੀ ਬੜੇ ਸੋ ਪੁਆਇੰਟ ਸਮਝ ਰਹੇ ਹੋ ਮੈਂ ਇੱਥੇ ਕੀ ਵੀਡੀਓ ਵਿੱਚ ਕੀ ਕਿਹਾ ਕਿ ਮੈਂ ਇੱਕ ਪੁਆਇੰਟ ਤੇ ਵੀ ਨਹੀਂ ਕਿਹਾ ਕਿ ਮਾਰਕੀਟ ਇੱਥੋਂ ਥੱਲੇ ਡਿੱਗੇਗੀ। ਮੈਂ ਇਹ ਕਹਿ ਰਿਹਾ ਕਿ ਮਾਰਕੀਟ ਇੱਕ ਨਾ ਇੱਕ ਦਿਨ ਜ਼ਰੂਰ ਥੱਲੇ ਆਏਗੀ। ਜਦੋਂ ਵੀ ਥੱਲੇ ਆਏਗੀ, ਸਾਡੇ ਲਈ ਉਹ ਓਪਰਚੁਨਿਟੀ ਹੋਏਗੀ ਸਟਾਕਸ ਨੂੰ ਅਕਿਊਮੂਲੇਟ ਕਰਨ ਦੀ, ਕਿਉਂਕਿ ਮਾਰਕੀਟ ਕਦੇ ਵੀ ਪ੍ਰਾਇਮਰੀ ਫੇਸ ਵਿੱਚ ਨਹੀਂ ਜਾਂਦੀ ਤੇ ਨਾ ਹੀ ਕਦੇ ਸੈਕੰਡਰੀ ਫੇਸ 'ਚ ਰਹਿੰਦੀ ਹੈ। ਮਾਰਕੀਟ ਜਾਂਦੀ ਹੈ primary, secondary, primary, secondary. Market ਹਮੇਸ਼ਾ Bull Run ਵਿੱਚ ਹੀ ਰਹੇਗੀ, ਮੈਂ ਅਸੈਪਟ ਕਰਦਾ, ਮੈਂ ਹਮੇਸ਼ਾ ਇਹੀ ਕਹਿੰਦਾ, ਪਰ ਸਾਨੂੰ ਹਮੇਸ਼ਾ ਸਸਤੇ ਭਾਅ ਸਟਾਕ ਮਿਲਣੇ ਚਾਹੀਦੇ ਬਾਏ ਕਰਨ ਲਈ। ਜਿਹੜੇ ਲੋਕ ਸ਼ਾਰਟ ਟਰਮ ਲਈ ਸਟਾਕਸ ਨੂੰ ਦੇਖ ਰਹੇ ਆ, ਅੱਜ ਖਰੀਦਿਆ ਕਿ ਤਾਂ ਹੀ ਜਾਂਦੇ ਰਹਿਣ, ਤੁਹਾਡਾ ਮਤਲਬ ਕਿ ਲੌਂਗ ਟਰਮ ਦਾ ਵਿਜ਼ਨ ਤਾਂ ਹੈ ਹੀ ਨਹੀਂਗਾ। ਕੱਲ੍ਹ ਨੂੰ ਦੇਖੋ, ਜੇ ਮੈਂ ਅੱਜ ਤੋਂ 20 ਸਾਲ ਬਾਅਦ ਦੇਖ ਰਿਹਾ ਕਿ ਮੇਰੇ ਜਿਹੜਾ ਪੋਰਟਫੋਲੀਓ ਬਹੁਤ ਵੱਡਾ ਹੋਵੇ, ਤਾਂ ਅੱਜ ਦੇ ਸਮੇਂ 'ਚ ਮੈਨੂੰ ਸਟਾਕ ਸਸਤੇ ਮਿਲਣੇ ਚਾਹੀਦੇ ਆ। ਮਾਰਕੀਟ ਵਿੱਚ ਇੱਕ ਸੈਕੰਡਰੀ ਫੇਸਿਸ ਆਉਣੇ ਚਾਹੀਦੇ ਤੇ ਆਉਂਦੇ ਵੀ ਰਹਿਣਗੇ, ਭਾਵੇਂ ਮੈਂ ਕਵਾਂ ਕਿ ਕਦੋਂ ਆਏਗਾ, ਨਹੀਂ ਆਏਗਾ, ਇੱਕ ਨਾ ਇੱਕ ਦਿਨ ਜ਼ਰੂਰ ਆਏਗਾ। ਅੱਜ ਆ ਜੇ, ਕੱਲ੍ਹ ਨੂੰ ਆ ਜੇ, ਮਹੀਨੇ ਨੂੰ ਆ ਜੇ, 2 ਮਹੀਨੇ ਨੂੰ ਆ ਜੇ, ਜ਼ਰੂਰ ਆਏਗਾ। ਬਟ ਮੈਂ ਇੱਥੇ ਇਹ ਪੁਆਇੰਟ ਨਹੀਂ ਕਿਹਾ ਕਿ ਕਿੰਨੇ ਪੁਆਇੰਟ ਤੋਂ ਆਏਗਾ। ਤੁਸੀਂ ਕਹਿ ਰਹੇ ਹੋ ਕਿ 28,000 ਤੋਂ, 30,000 ਤੋਂ ਆਏਗਾ, ਹੋ ਸਕਦਾ ਕਿ ਇਹ 40,000 ਤੋਂ ਆਵੇ, ਕਿਉਂਕਿ ਜਿਹੜਾ ਆਪਣਾ ਪ੍ਰਾਇਮਰੀ ਫੇਸ ਚੱਲ ਰਿਹਾ ਨਾ, ਜਿੰਨਾ ਮਰਜ਼ੀ ਖਿੱਚਿਆ ਜਾ ਸਕਦਾ, ਬਟ ਇੱਕ ਨਾ ਇੱਕ ਦਿਨ ਮੈਂ ਇਹ ਕਿਹਾ ਸੈਕੰਡਰੀ ਫੇਸ ਜ਼ਰੂਰ ਆਏਗਾ, ਸਾਨੂੰ ਓਪਰਚੁਨਿਟੀ ਮਿਲੇਗੀ। ਗੱਲ ਇੱਥੇ ਨਹੀਂ ਸੀਗੀ, ਠੀਕ ਹੈ। ਇੱਥੇ ਵੀਰ ਦਾ ਮੈਂ ਰਿਪਲਾਈ ਦਿੱਤਾ ਸੀਗਾ, ਮੈਂ ਵੀਰ ਨੂੰ ਇਹ ਵੀ ਕਹਿਤਾ ਸੀਗਾ, ਵੀਰੇ ਵੀਡੀਓ ਦੁਬਾਰਾ ਸੁਣ ਲਓ, ਮੈਂ ਇਹ ਨਹੀਂ ਕਿਹਾਗਾ ਕਿ ਕਿਹੜੇ ਪੁਆਇੰਟ ਤੋਂ ਆਏਗੀ। ਬਟ ਬ੍ਰਦਰ ਦੇ ਗੱਲ 'ਚ ਦਿਮਾਗ 'ਚ ਗੱਲ ਪਈ ਨਹੀਂ। ਬਾਈ ਨੂੰ ਜਦੋਂ ਪਤਾ ਲੱਗਾ ਕਿ ਇੱਥੇ ਪੁਆਇੰਟ ਥੋੜ੍ਹਾ ਜਿਹਾ ਉਲਟ ਜਾ ਵੜਿਆ ਮੇਰੇ, ਬਾਈ ਨੇ ਗੱਲ ਹੀ ਘੁਮਾਤੀ। ਅੱਗੇ ਬ੍ਰਦਰ ਦਾ ਪੁਆਇੰਟ ਦੇਖੋ, ਇਸ ਪੁਆਇੰਟ ਨਾਲ ਰਿਲੇਟਡ ਨਹੀਂ ਸੀ। ਬਾਈ ਕੀ ਕਹਿੰਦਾ ਮੈਨੂੰ, ਜਿਹੜਾ ਟੈਕਨੀਕਲ ਐਨਾਲਾਈਸਿਸ ਸਿਖਾ ਰਹੇ ਹੋ ਉਹਦਾ ਕੋਈ ਫਾਇਦਾ ਨਹੀਂ। ਹੁਣ ਟੈਕਨੀਕਲ ਐਨਾਲਾਈਸਿਸ ਦਾ ਤਾਂ ਇਹਦੇ ਵਿੱਚ ਕੋਈ ਰੌਲਾ ਹੀ ਨਹੀਂ ਸੀਗਾ। ਬਾਈ ਨੇ ਕਿਹਾ ਮਾਰਕੀਟ 'ਚ ਇੱਕ ਰੇਸ਼ੀਓ ਇੱਕ ਰਿਵਾਰਡ ਵਾਲੇ ਕਦੀ ਕਾਮਯਾਬ ਨਹੀਂ ਹੋਣਗੇ, ਤੁਹਾਨੂੰ ਮੇਰੇ ਤੋਂ ਜ਼ਿਆਦਾ ਪਤਾ ਹੈ ਇਸ ਗੱਲ ਦਾ। ਓਕੇ, ਇੱਥੇ ਪਹਿਲਾਂ ਇੱਕ ਰਿਕਵਰ ਕਰ ਲਾਂ। ਵੀਰ ਨੇ ਕਿਹਾ ਜਿਹੜਾ ਟੈਕਨੀਕਲ ਐਨਾਲਾਈਸਿਸ ਤੁਸੀਂ ਸਿਖਾ ਰਹੇ ਹੋ, ਵੀਰੇ ਇੱਕ ਚੀਜ਼ ਦੱਸਣਾ ਚਾਹੁੰਦਾ, ਜਿਹੜਾ ਟੈਕਨੀਕਲ ਐਨਾਲਾਈਸਿਸ ਮੈਂ ਸਿਖਾ ਰਿਹਾ ਨਾ, ਇਹ ਯੂਨੀਵਰਸਲ ਟੈਕਨੀਕਲ ਐਨਾਲਾਈਸਿਸ ਹੈ, ਮੇਰਾ ਟੈਕਨੀਕਲ ਐਨਾਲਾਈਸਿਸ ਨਹੀਂਗਾ, ਇਹ ਕਿਤਾਬਾਂ ਦਾ ਪਹਿਲਾਂ ਲਿਖਿਆ ਜਾ ਚੁੱਕਿਆ। ਮੈਂ ਤਾਂ ਸਿਰਫ ਉਸ ਨੂੰ ਆਪਣੇ ਵੀਰਾਂ ਨੂੰ ਸਿਖਾ ਰਿਹਾ, ਉਹਨਾਂ ਤੱਕ ਪਹੁੰਚਾ ਰਿਹਾ, ਮੈਂ ਤਾਂ ਇੱਕ ਮੀਡੀਅਮ ਹੈ। ਮੈਂ ਕੋਈ ਇਹ ਨਹੀਂ ਦੱਸ ਰਿਹਾਗਾ ਕਿ ਦੇਖੋ ਟੈਕਨੀਕਲ ਐਨਾਲਾਈਸਿਸ ਦੱਸਣਾ, ਕੈਂਡਲਸਟਿਕ ਕਿਵੇਂ ਬਣਦੀ ਹੈ, ਕਲਰ ਕਿਵੇਂ ਬਣਦੇ ਆ, ਬੁਲਿਸ਼ ਕੈਂਡਲ ਕੀ ਹੁੰਦੀ ਹੈ, ਕੱਪ ਐਂਡ ਹੈਂਡਲ ਪੈਟਰਨ ਕੀ ਹੁੰਦਾ, ਆਹ ਪੈਟਰਨ ਕੀ ਹੁੰਦਾ ਹੈ, ਸਾਰੇ ਤੁਹਾਨੂੰ ਵੋਲਿਊਮਸ ਕੀ ਹੁੰਦੀਆਂ, ਵੋਲਿਊਮ ਪ੍ਰੋਫਾਈਲ ਕੀ ਹੁੰਦੀਆਂ, ਇਹ ਚੀਜ਼ਾਂ ਦੱਸਣੀਆਂ ਕੋਈ ਗਲਤ ਚੀਜ਼ ਤਾਂ ਹੈ ਨਹੀਂ। ਮੈਂ ਆਪਣੇ ਵੀਰਾਂ ਨੂੰ ਐਜੂਕੇਟ ਕਰ ਰਿਹਾ। ਫਿਰ ਤੁਸੀਂ ਗੱਲ ਕਹਿ ਰਹੇ ਹੋ, ਦੇਖੋ ਇੱਥੇ ਪੁਆਇੰਟ ਮੇਨ ਕੀ ਹੁੰਦਾ ਕਿ ਹਰ ਇੱਕ ਦਾ ਟ੍ਰੇਡਿੰਗ ਕਰਨ ਦਾ ਤਰੀਕਾ ਅਲੱਗ ਹੁੰਦਾ। ਕੋਈ ਮੂਵਿੰਗ ਐਵਰੇਜਿਸ ਯੂਜ਼ ਕਰਦਾ, ਕੋਈ ਪੈਟਰਨਸ ਯੂਜ਼ ਕਰਦਾ, ਕੋਈ ਬਲਿੰਗਰ ਬੈਂਡ ਯੂਜ਼ ਕਰਦਾ, ਕੋਈ ਫਿਬੋਨਾਚੀ ਯੂਜ਼ ਕਰਦਾ, ਕੋਈ ਬ੍ਰੇਕਆਊਟਸ ਯੂਜ਼ ਕਰਦਾ, ਕੋਈ ਵੈਲਿਊਏਸ਼ਨ ਟ੍ਰੇਡਿੰਗ ਕਰਦਾ, ਕੋਈ ਮੋਮੈਂਟਮ ਟ੍ਰੇਡਿੰਗ ਕਰਦਾ। ਦੁਨੀਆ ਤੇ ਡਿਫਰੈਂਟ ਤਰ੍ਹਾਂ ਦੇ ਲੋਕ ਨੇ ਜਿਹੜੇ ਅਲੱਗ-ਅਲੱਗ ਤਰ੍ਹਾਂ ਦੀ ਟ੍ਰੇਡਿੰਗ ਕਰਦੇ ਆ। ਟ੍ਰੇਡਿੰਗ ਕਰਨਾ ਇੱਕ ਸਕਿੱਲਸ ਹੈ, ਇੱਕ ਸਾਈਕੋਲੋਜੀ ਹੈ, ਇੱਕ ਡਿਫਰੈਂਟ ਕਨਸੈਪਟ ਹੈ, ਬਟ ਟੈਕਨੀਕਲ ਐਨਾਲਾਈਸਿਸ ਯੂਨੀਵਰਸਲ 'ਚ ਇੱਕ ਹੀ ਹੈ। ਹਰ ਇੱਕ ਬ੍ਰਦਰ ਕਿਤੋਂ ਵੀ ਸਿੱਖੇ, ਮੇਰੇ ਤੋਂ ਸਿੱਖੇ, ਬੁੱਕਸ ਤੋਂ ਸਿੱਖੇ, ਕਿਤੋਂ ਕੋਰਸ ਲੈ ਲੇ, ਪੇਡ ਕੋਰਸ ਲੈ ਲੇ, ਤੁਸੀਂ ਕਿਸੇ ਕੋਲ ਚਲੇ ਜਾਓ, ਟੈਕਨੀਕਲ ਐਨਾਲਾਈਸਿਸ ਕਦੇ ਵੀ ਚੇਂਜ ਨਹੀਂ ਹੋ ਸਕਦਾ। ਸੋ ਮੈਨੂੰ ਨਹੀਂ ਲੱਗਦਾ ਕਿ ਮੈਂ ਉੱਥੇ ਗਲਤ ਹਾਂ। ਫਿਰ ਦੂਸਰਾ ਪੁਆਇੰਟ ਕਿਹਾ ਕਿ ਮਾਰਕੀਟ 'ਚ ਇੱਕ ਰੇਸ਼ੀਓ ਇੱਕ ਰਿਵਾਰਡ ਵਾਲੇ ਕਦੀ ਕਾਮਯਾਬ ਨਹੀਂ ਹੋਣਗੇ, ਤੁਹਾਨੂੰ ਮੇਰੇ ਤੋਂ ਜ਼ਿਆਦਾ ਪਤਾ। ਵੀਰੇ, ਮੈਨੂੰ ਇਹ ਨਹੀਂ ਪਤਾ ਇੱਕ ਰੇਸ਼ੀਓ ਇੱਕ ਵਾਲੀ ਗੱਲ ਤੁਸੀਂ ਕੀਤੀ ਕਿਵੇਂ। ਮੈਂ ਅੱਜ ਤੱਕ ਕਿਸੇ ਵੀਡੀਓ 'ਚ ਨਹੀਂ ਕਿਹਾ। ਕੋਈ ਮੈਨੂੰ ਇੱਕ ਵੀਡੀਓ ਦੱਸ ਦਿਓ ਜਿਹਦੇ ਵਿੱਚ ਮੈਂ ਕਿਹਾ ਹੋਵੇ ਕਿ ਇੱਕ ਰੇਸ਼ੀਓ ਇੱਕ ਰਿਸਕ ਰਿਵਾਰਡ ਹੋਣਾ ਚਾਹੀਦਾ, ਜਾਂ ਤਾਂ ਮਤਲਬ ਕਿ 50 ਰੁਪਏ ਦਾ ਪ੍ਰੋਫਿਟ ਹੋ ਜਾਏ ਜਾਂ 50 ਰੁਪਏ ਦਾ ਲਾਸ ਹੋ ਜਾਏ, ਤੁਹਾਨੂੰ ਦੋਵਾਂ ਥਾਵਾਂ ਤੇ ਨਿਕਲ ਜਾਣਾ ਚਾਹੀਦਾ। ਮੈਂ ਅੱਜ ਤੱਕ ਕਿਸੇ ਵੀਡੀਓ 'ਚ ਇਹ ਗੱਲ ਨਹੀਂ ਕੀਤੀ ਗਈ, ਠੀਕ ਹੈ? ਤੇ ਇਹਦਾ ਆਨਸਰ ਮੈਂ ਨਹੀਂ ਦੇ ਰਿਹਾ, ਇਹਦਾ ਆਨਸਰ ਤੁਸੀਂ ਖੁਦ ਦੇ ਰਹੇ ਹੋ। ਤੁਸੀਂ ਇੱਥੇ ਕੀ ਕਿਹਾ? ਤੁਹਾਨੂੰ ਮੇਰੇ ਤੋਂ ਜ਼ਿਆਦਾ ਪਤਾ ਕਿ ਇਸ ਗੱਲ ਨਾਲੇ ਤੁਸੀਂ ਤੇ ਸਟਾਪ ਲਾਸ ਯੂਜ਼ ਕਦੇ ਕਰਦੇ ਹੀ ਨਹੀਂ। ਜੇ ਵੀਰੇ ਮੈਂ ਸਟਾਪ ਲਾਸ ਯੂਜ਼ ਕਰਦਾ ਹੀ ਨਹੀਂ, ਫਿਰ ਰਿਸਕ ਰਿਵਾਰਡ ਵਾਲੀ ਤਾਂ ਗੱਲ ਹੀ ਖਤਮ ਹੋ ਗਈ ਨਾ। ਮੈਂ ਸਟਾਪ ਲਾਸ ਯੂਜ਼ ਹੀ ਨਹੀਂ ਕਰਦਾ ਕਦੇ, ਮਤਲਬ ਕਿ ਮੈਂ ਉਹਨੂੰ ਸੈੱਲ ਕਰਾਂਗਾ ਹੀ ਨਹੀਂ, ਠੀਕ ਹੈ? ਬਟ ਤੁਹਾਡੇ ਸਟਾਪ ਲਾਸ ਦਾ ਵੀ ਮੈਂ ਰਿਪਲਾਈ ਦੇਵਾਂਗਾ। ਸਟਾਪ ਲਾਸ ਤੇ ਤੁਸੀਂ ਗਾਂਹ ਇੱਕ ਹੋਰ ਲਾਈਨ ਕਹੀ ਸੀਗੀ, ਬਾਕੀ ਤੁਸੀਂ ਡਿਸਿਪਲਿਨ ਟ੍ਰੇਡਰ ਨਹੀਂ ਹੋ, ਕਈ ਵਾਰ ਸਟਾਪ ਲਾਸ ਲਗਾਉਣਾ ਬਹੁਤ ਮਹਿੰਗਾ ਪੈ ਜਾਂਦਾ। ਐਕਚੁਅਲੀ ਵਿੱਚ ਮੈਂ ਇੱਥੇ ਗਲਤੀ ਕੱਢ ਦਿੰਦਾ, ਵੀਰੇ ਨੇ ਇਹ ਕਹਿਣਾ ਸੀਗਾ ਸਟਾਪ ਲਾਸ ਨਹੀਂ ਲਗਾਉਣਾ, ਠੀਕ ਹੈ? ਕੋਈ ਗੱਲ ਨਹੀਂ, ਐਡਾ ਕੁ ਐਰਰ ਚੱਲਦਾ ਹੋ ਜਾਂਦਾ, ਆਪਣੇ ਤੋਂ ਵੀ ਟਾਈਪਿੰਗ 'ਚ ਹੋ ਜਾਂਦਾ ਕਿ ਸਟਾਪ ਲਾਸ ਨਹੀਂ ਲਗਾਉਣਾ ਮਹਿੰਗਾ ਪੈ ਜਾਂਦਾ। ਵੀਰ ਜੀ, ਵੋਡਾਫੋਨ ਸ਼ੇਅਰ ਵਾਲਿਆਂ ਨੂੰ ਪੁੱਛੋ ਜਿਨ੍ਹਾਂ ਦੀ ਸਾਰੀ ਕੈਪੀਟਲ ਖਤਮ ਹੋ ਗਈ ਹੈ। ਵੀਰੇ, ਇੱਕ ਚੀਜ਼ ਦੱਸਦਾ, ਸਟਾਪ ਲਾਸ ਦੇਖੋ ਕਿੰਨਾ ਲਈ ਹੁੰਦਾ। ਸਟਾਪ ਲਾਸ ਉਹ ਲੋਕ ਲਾਉਂਦੇ ਆ ਜਿਹੜੇ ਟੈਕਨੀਕਲ ਟ੍ਰੇਡਿੰਗ ਕਰਦੇ ਆ। ਮੇਰੀ ਟ੍ਰੇਡਿੰਗ ਟੋਟਲੀ ਫੰਡਾਮੈਂਟਲ ਟ੍ਰੇਡਿੰਗ ਹੁੰਦੀ ਹੈ। ਮੈਂ ਸਟਾਕਸ ਦੇ ਫੰਡਾਮੈਂਟਲ ਐਨਾਲਿਸਿਸ ਵੀ ਕਰਦਾ, ਟੈਕਨੀਕਲ ਐਨਾਲਿਸਿਸ ਵੀ ਕਰਦਾ। ਕੰਪਨੀ ਦਾ ਪਹਿਲਾਂ ਬਿਜ਼ਨਸ ਮਾਡਲ ਵੇਖਦੇ ਆ, ਵੈਲਿਊਏਸ਼ਨਸ ਵੇਖਦੇ ਆ, ਫੰਡਾਮੈਂਟਲਸ ਦੇਖਦੇ ਆ, ਬੈਲੈਂਸ ਸ਼ੀਟਸ ਪੜ੍ਹਦੇ ਆ, ਸਾਰਾ ਕੁਝ ਦੇਖ ਕੇ ਫਿਰ ਟੈਕਨੀਕਲਸ ਵੀ ਦੇਖਦੇ ਆ, ਫਿਰ ਅਸੀਂ ਸਟਾਕ ਨੂੰ ਬਾਈ ਕਰਦੇ ਆ। ਜਦੋਂ ਤੁਸੀਂ ਕੰਪਨੀ ਦੇ ਫੰਡਾਮੈਂਟਲ ਦੇਖ ਲਏ, ਸਭ ਕੁਝ ਦੇਖ ਲਿਆ, ਸਸਤੇ ਭਾਅ ਤੇ ਉਹਨੂੰ ਬਾਈ ਕਰ ਲਿਆ, ਵੈਲਿਊਏਸ਼ਨ ਸਸਤੀਆਂ ਨੇ, ਤੁਹਾਡਾ ਸਟਾਪ ਲਾਸ ਤਾਂ ਆਪੇ ਲੱਗ ਗਿਆ ਨਾ। ਪਹਿਲਾਂ ਕੰਪਨੀ ਨੂੰ ਚੁਣਨ ਲੱਗੇ ਜੇ ਤੁਸੀਂ ਸਹੀ ਸਟਾਕ ਸਿਲੈਕਟ ਕਰ ਲਓ, ਤੁਹਾਨੂੰ ਸਟਾਪ ਲਾਸ ਲਾਉਣ ਦੀ ਲੋੜ ਨਹੀਂ। ਐਕਚੁਅਲੀ ਵਿੱਚ ਜਿਹੜਾ ਤੁਸੀਂ ਫੰਡਾਮੈਂਟਲੀ ਸਟਾਕ ਨੂੰ ਪਿਕ ਕਰ ਰਹੇ ਹੋ, ਉਹੀ ਤੁਹਾਡਾ ਸਟਾਪ ਲਾਸ ਹੁੰਦਾ। ਮੈਂ ਪ੍ਰਾਈਸ ਤੇ ਸਟਾਪ ਲਾਸ ਨਹੀਂ ਲਾਉਂਦਾ। ਪ੍ਰਾਈਸ ਤਾਂ ਮੂਵਮੈਂਟ ਉੱਪਰ ਥੱਲੇ ਹੁੰਦੀ ਰਹਿੰਦੀ ਹੈ, ਇੱਕ ਗੇਮ ਹੈ। ਬਟ ਜਦੋਂ ਅਸੀਂ ਫੰਡਾਮੈਂਟਲ ਐਨਾਲਿਸਿਸ ਕਰਦੇ ਹਾਂ ਨਾ, ਕੰਪਨੀਆਂ ਉੱਪਰ ਜਾਂਦੀਆਂ ਹੀ ਜਾਂਦੀਆਂ। ਸਾਨੂੰ ਪਤਾ ਹੈ ਕਿ ਉਹਦਾ ਬਿਜ਼ਨਸ ਮਾਡਲ ਅਜਿਹਾ ਹੈ ਕਿ ਕੱਲ੍ਹ ਨੂੰ ਕੰਪਨੀ ਨੇ ਉੱਪਰ ਜਾਣਾ, ਤੁਹਾਨੂੰ ਥੋੜ੍ਹੀ ਬਹੁਤ ਜ਼ਿਆਦਾ ਵੇਟ ਕਰਨੀ ਪੈ ਸਕਦੀ ਹੈ, ਬਟ ਉੱਪਰ ਜਾਏਗਾ ਹੀ ਜਾਏਗਾ, ਠੀਕ ਹੈ ਜੀ। ਦੂਸਰੀ ਗੱਲ ਇੱਥੇ ਇੱਕ ਹੋਰ ਸ਼ੇਅਰ ਕਰਦਾ ਤੁਹਾਨੂੰ ਕਿ ਸਟਾਪ ਲਾਸ ਸਿਰਫ ਤੇ ਸਿਰਫ ਸਾਡਾ ਇਹੀ ਨਹੀਂ ਹੁੰਦਾ ਕਿ ਅਸੀਂ ਫੰਡਾਮੈਂਟਲ ਐਨਾਲਿਸਿਸ ਕਰਦੇ ਹਾਂ। ਸਟਾਪ ਲਾਸ ਮੇਰਾ ਸੈਕਿੰਡ ਇੱਕ ਹੋਰ ਹੁੰਦਾ ਹੈ। ਸੈਕਿੰਡ ਸਟਾਪ ਲਾਸ ਮੇਰਾ ਕੀ ਹੈ? ਡਿਵਰਸੀਫਿਕੇਸ਼ਨ। ਮੈਂ ਸਟਾਕਸ ਨੂੰ ਡਿਵਰਸੀਫਾਈਡ ਰੱਖਦਾ। ਮੈਂ ਕਦੇ ਵੀ ਇੱਕ ਸਟਾਕ ਵਿੱਚ ਸਾਰਾ ਫੰਡ ਨਹੀਂ ਪਾਉਂਦਾ। ਕਿਸੇ ਇੱਕ ਸਟਾਕ 'ਚ ਮੈਂ 1 ਤੋਂ 2% ਪਾਉਣਾ ਹੈ। ਮੇਰੇ ਕੋਲ ਸਟਾਕਸ ਬਹੁਤ ਜ਼ਿਆਦਾ ਹੈ।
ਠੀਕ ਹੈ, ਹਰ ਇੱਕ ਸਟਾਕ 'ਚ 1 1 2 2% ਹੈ। ਸੋ ਡਿਵਰਸੀਫਿਕੇਸ਼ਨ ਹੈ। ਰੱਬ ਨਾ ਕਰੇ, ਚਲੋ ਕਹਿ ਲਓ ਕਿ ਕੱਲ੍ਹ ਨੂੰ ਮੇਰੀਆਂ ਦੋ ਤਿੰਨ ਕੰਪਨੀਆਂ ਦੇ ਫੰਡਾਮੈਂਟਲ ਆਉਣ ਵਾਲੇ ਸਮੇਂ 'ਚ ਵਿਗੜ ਜਾਣ, ਕਿਸੇ ਵੀ ਕਾਰਨ ਤੋਂ ਵਿਗੜ ਜਾਣ, ਕੰਪਨੀਆਂ ਕਿਸੇ ਹਿਸਾਬ ਨਾਲ ਖਤਮ ਵੀ ਹੋ ਜਾਣ, ਠੀਕ ਹੈ, ਤੇ ਕੀ ਮੈਨੂੰ ਉਸ ਦਾ ਲਾਸ ਹੋਏਗਾ? ਠੀਕ ਹੈ, ਮੈਂ ਮੰਨਿਆ ਕਿ ਮੇਰੀਆਂ ਤਿੰਨ ਕੰਪਨੀਆਂ ਲਾਸ ਹੋ ਗਈਆਂ 2-2% ਵਾਲੀਆਂ, 6% ਉੱਡ ਗਿਆ ਮੇਰਾ ਵਿੱਚੋਂ, ਤੁਸੀਂ ਇਹ ਕਹਿ ਰਹੇ ਹੋ। ਬਟ ਉਹ ਕਦੇ ਵੀ ਮੇਰਾ 6% ਦਾ ਲਾਸ ਨਹੀਂ, ਚੀਜ਼ ਸਮਝੋ। 6% ਮੇਰਾ ਸੋਚੋ ਕਿ ਕੰਪਨੀ, ਮੈਂ ਇਹ ਵੀ ਕਹਿਤਾ ਕਿ ਜ਼ੀਰੋ ਹੋ ਗਈਆਂ, ਤੁਹਾਡੀ ਇਹ ਵੀ ਮੰਨ ਲਈ ਕਿ ਜ਼ੀਰੋ ਹੋ ਗਈਆਂ, ਵੈਸੇ ਉਹ ਕਦੇ ਵੀ ਹੋਣਗੀਆਂ ਕਿਉਂਕਿ ਅਸੀਂ ਫੰਡਾਮੈਂਟਲੀ ਸਭ ਕੁਝ ਪਿਕ ਕਰ ਰਹੇ ਹਾਂ। ਜ਼ੀਰੋ ਵੀ ਹੋ ਗਈਆਂ, ਮੈਂ ਤੁਹਾਡੀ ਗੱਲ ਨਾਲ ਵੀ ਸਹਿਮਤ ਹਾਂ, ਜ਼ੀਰੋ ਹੋ ਗਈਆਂ, ਪਰ ਜਿਹੜਾ ਬਾਕੀ 94% ਬਚਿਆ, ਕੀ ਤੁਹਾਨੂੰ ਲੱਗਦਾ ਕਿ ਉਹ ਉੱਥੇ ਹੀ ਖੜਾ ਰਹੇਗਾ? ਜਿਹੜੇ ਉਹ ਸਟਾਕਸ ਡਬਲ ਹੋ ਜਾਣਗੇ, ਜਿਹੜਾ ਮੇਰਾ 6% ਹੈ ਨਾ, ਉਹ 3 ਤੇ ਆ ਜਾਏਗਾ। ਜਦੋਂ ਉਹ ਸਾਰੇ ਪਰਸੈਂਟੇਜ ਵਧੇਗੀ, ਜਦੋਂ ਉਹਨਾਂ ਦੀ ਗਰੋਥ, ਜਦੋਂ ਮੈਂ ਉਸ ਫੰਡ ਨੂੰ ਹੋਰ ਰੋਟੇਟ ਕਰਾਂਗਾ, ਹੋਰ ਵਧੇਗਾ। ਜਿਹੜਾ 6% ਹੈ, ਕਿਸੇ ਟਾਈਮ ਤੇ ਅੱਧਾ ਕਹਿ ਲਓ, 1.25% ਜਮਾਂ ਖਤਮ ਹੋ ਜਾਏਗਾ, ਸੌਰੀ, ਪਰਸੈਂਟੇਜ ਸਮੇਂ ਦੇ ਨਾਲ, ਠੀਕ ਹੈ। ਇੱਕ ਤਰੀਕਾ ਹੁੰਦਾ ਵੀ ਸਟਾਪ ਲੋਸ ਦਾ, ਠੀਕ ਹੈ। ਸੋ ਡਿਵਰਸੀਫਿਕੇਸ਼ਨ ਅਨਦਰ ਮੇਰਾ ਸਟਾਪ ਲੋਸ ਹੁੰਦਾ। ਸੋ ਮੇਰੇ ਤਰੀਕੇ ਰਹਿੰਦੇ ਸਟਾਪ ਲੋਸ ਦੇ। ਫਿਰ ਅੱਗੇ ਤੁਸੀਂ ਗੱਲ ਕੀਤੀ ਹੈ, ਬਹੁਤ ਮਹਿੰਗਾ ਪੈਂਦਾ ਵੀਰ ਜੀ, ਵੋਡਾਫੋਨ ਸ਼ੇਅਰ ਵਾਲਿਆਂ ਨੂੰ ਪੁੱਛੋ ਜਿਨ੍ਹਾਂ ਦਾ ਸਾਰਾ ਕੈਪੀਟਲ ਖਤਮ ਹੋ ਗਿਆ। ਵੀਰੇ, ਵੋਡਾਫੋਨ ਸ਼ੇਅਰ ਵਿੱਚ ਟ੍ਰੇਡ ਕੀਤੀ ਕਿਉਂ? ਪਹਿਲਾਂ ਫੰਡਾਮੈਂਟਲ ਪੜ੍ਹੇ ਹੁੰਦੇ। 2015 ਵਿੱਚ ਆਲ ਟਾਈਮ ਹਾਈ ਤੇ ਸੀ ਸਟਾਕ। ਤੁਸੀਂ ਦੇਖੋ, ਮੈਂ ਉਹੋ ਜਿਹੇ ਸਟਾਕ ਨੂੰ ਕਦੇ ਨਹੀਂ ਪਿਕ ਕਰੂੰਗਾ। ਕਿਉਂ ਨਹੀਂ ਪਿਕ ਕਰੂੰਗਾ? 100 ਤੋਂ ਉੱਤੇ ਦਾ ਪੀ ਰੇਸ਼ੀਓ ਸੀਗਾ। ਕਦੇ ਉਹਦਾ ਡੈਪਟ ਟੂ ਇਕੁਇਟੀ ਦੇਖਿਆ ਉਸ ਟਾਈਮ ਕਿੰਨਾ ਸੀਗਾ? ਜਿੰਨਾ ਉਹਦੇ ਕੋਲ ਰਿਜ਼ਰਵ ਸੀਗਾ, ਉਦੋਂ ਡਬਲ ਉਹਦੇ ਕੋਲੇ ਲਾਇਬਿਲਿਟੀ ਸੀਗੀਆਂ, ਉਦੋਂ ਜ਼ਿਆਦਾ ਉਹਨਾਂ ਤੇ ਕਰਜ਼ਾ ਸੀ, ਬੋਰੋਇੰਗਸ ਸੀਗੀਆਂ, ਕਰਜ਼ਾ ਸੀਗਾ। ਉਸ ਤੋਂ ਬਾਅਦ ਸਟਾਕ ਦਾ ਪ੍ਰਾਈਸ ਡਿੱਗਿਆ, ਪੀ ਰੇਸ਼ੀਓ ਵੀ ਡਿੱਗ ਗਿਆ। ਕੀ ਪੀ ਸਸਤਾ ਹੋ ਗਿਆ, ਮੈਨੂੰ ਬਾਈ ਕਰ ਲੈਣਾ ਚਾਹੀਦਾ ਸੀ? ਅਗਲੇ ਸਾਲ ਦੇ ਨਾ ਕੁਆਟਰ ਦੇ ਤੁਸੀਂ ਫਿਰ ਰਿਜ਼ਲਟ ਦੇਖ ਲਓ ਅਗਲੇ ਈਅਰ ਦੇ। ਅਗਲੇ ਈਅਰ 'ਚ ਕੀ ਹੋਇਆ? ਬੋਰਿੰਗਸ ਹੋਰ ਵੱਧ ਗਈਆਂ ਤੇ ਰਿਜ਼ਰਵ ਹੋਰ ਘਟ ਗਏ। ਜਿਵੇਂ ਜਿਵੇਂ ਸਮਾਂ ਬੀਤਦੇ ਗਿਆ, ਇਹਨਾਂ ਦੇ ਰਿਜ਼ਰਵ ਘਟਦੇ ਗਏ, ਅੱਜ ਮਾਈਨਸ 'ਚ ਨੇ ਤੇ ਬੋਰਿੰਗਸ ਬਹੁਤ ਜ਼ਿਆਦਾ ਨੇ, ਠੀਕ ਹੈ। ਜਦੋਂ ਅਗਲਿਆਂ ਤੇ ਡੈਪਟ ਟੂ ਇਕੁਇਟੀ ਇੰਨਾ ਜ਼ਿਆਦਾ ਹਾਈ ਹੋਵੇ, ਪੈਸਾ ਜਿਹੜਾ ਲੋਕਾਂ ਤੋਂ ਲਿਆ ਇੰਨਾ ਜ਼ਿਆਦਾ ਤੇ ਲੋਕਾਂ ਨੂੰ ਮੋੜਨ ਵਾਲਾ ਇੰਨਾ ਪਿਆ, ਉਹ ਕੰਪਨੀ 'ਚ ਮੈਂ ਕਿਉਂ ਇਨਵੈਸਟ ਕਰੂੰਗਾ? ਮੈਂ ਫੰਡਾਮੈਂਟਲ ਟ੍ਰੇਡ ਕਰਦਾ, ਚੀਜ਼ਾਂ ਨੂੰ ਸਮਝੋ। ਜੇ ਤੁਸੀਂ ਮੇਰੀਆਂ ਇੰਨੀਆਂ ਵੀਡੀਓਜ਼ ਵੇਖਦੇ ਹੋ, ਫਿਰ ਵੀ ਤੁਸੀਂ ਮੈਨੂੰ ਇਸ ਬੇਸ ਤੇ ਪਿਕ ਕਰ ਰਹੇ ਹੋ, ਠੀਕ ਹੈ ਕਿ ਇਹਨਾਂ ਚੀਜ਼ਾਂ ਦਾ ਉਤਲੇ ਕੁਐਸਚਨ ਨਾਲ ਬਾਈ ਦਾ ਕੋਈ ਲੈਣਾ ਦੇਣਾ ਨਹੀਂ, ਬਟ ਫਿਰ ਵੀ ਮੈਨੂੰ ਵੀਰ ਦਿਖਾਉਣ ਲਈ। ਚਲੋ, ਲਾਸਟ ਤੇ ਮੈਂ ਗੱਲ ਖਤਮ ਕੀਤੀ, ਵੀਰ ਨੂੰ ਰਿਪਲਾਈ ਵੀ ਦਿੱਤਾ। ਫਿਰ ਲਾਸਟ ਤੇ ਵੀਰ ਨੇ ਕਹਿਤਾ ਕਿ ਬਿਲਕੁਲ ਜਿਹਨੂੰ ਇਹ ਨਹੀਂ ਪਤਾ ਗਾ ਕਰੈਕਸ਼ਨ ਕਿਹੜੇ ਫੇਸ 'ਚ ਆਣੀ ਹੈ, ਫਿਰ ਕੀ ਸਿਖਾਏਗਾ ਸਾਨੂੰ। ਖੈਰ, ਅਨਫੋਲੋ ਕਰਤਾ ਤੁਹਾਨੂੰ, ਸ਼ੁਕਰਾਨੇ ਵੀਰੇ ਤੁਸੀਂ ਅਨਫੋਲੋ ਕੀਤਾ। ਐਕਚੁਅਲੀ ਵਿੱਚ ਮੈਂ ਡਿਬੇਟ ਵਿੱਚ ਜਾਣਾ ਵੀ ਨਹੀਂ ਚਾਹੁੰਦਾ, ਟਾਈਮ ਵੇਸਟ ਹੁੰਦਾ ਹਨਾ। ਬਟ ਇਹ ਆਪਣੇ ਅੱਜ ਦੇ ਵੀਰਾਂ ਨੂੰ ਮੈਂ ਇੱਕ ਨੌਲੇਜ ਦੇਣਾ ਚਾਹੁੰਦਾ ਸੀਗਾ ਕਿ ਕਦੇ ਵੀ ਨਾ ਜਿਹੜਾ ਮੇਰਾ ਤਰੀਕਾ, ਕਦੇ ਵੀ ਇਹ ਨਾ ਸੋਚਿਓ ਕਿ ਜਾਂ ਕੋਈ ਹੋਰ ਵੀਰਾ ਵੀ ਮੇਰੀ ਥਾਂ ਤੇ ਕੋਈ ਹੋਰ ਬ੍ਰਦਰ ਵੀ ਹੋਵੇ, ਹਰ ਇੱਕ ਇਨਸਾਨ ਦੀ ਸਾਈਕੋਲੋਜੀ ਅਲੱਗ ਹੁੰਦੀ ਹੈ। ਕੋਈ ਕਿਸੇ ਤਰੀਕੇ ਨਾਲ ਟ੍ਰੇਡ ਕਰਦਾ, ਕੋਈ ਕਿਸੇ ਤਰੀਕੇ ਨਾਲ ਟ੍ਰੇਡ ਕਰਦਾ। ਜੇ ਤੁਸੀਂ ਉਹਨੂੰ ਸੁਣਦੇ ਹੋ, ਜਾਂ ਤਾਂ ਉਹਦੇ ਤੋਂ ਸਿੱਖੋ, ਜੇ ਨਹੀਂ ਪਸੰਦ ਆਉਂਦਾ ਉਹਨੂੰ ਅਵੋਇਡ ਕਰਕੇ ਛੱਡ ਕੇ ਚਲੇ ਜਾਓ। ਉਹਦੇ ਨਾਲ ਬਹਿਸ ਹੋਣਾ, ਜੇ ਬਹਿਸ ਹੋਗੇ ਨਾ, ਅਗਲੇ ਦਾ ਟਾਈਮ ਵੀ ਖਰਾਬ ਹੋਏਗਾ, ਤੁਹਾਡਾ ਟਾਈਮ ਵੀ ਖਰਾਬ ਹੋਏਗਾ, ਠੀਕ ਹੈ। ਸੋ ਚੀਜ਼ਾਂ ਨੂੰ ਹਮੇਸ਼ਾ ਸਮਝਣ ਦੀ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਮੈਂ ਕਿਸੇ ਨਾਲ ਬਹਿਸਦਾ ਨਹੀਂ ਜ਼ਿਆਦਾ, ਬਟ ਕੁਐਸਚਨ ਇੱਦਾਂ ਦਾ ਸੀ। ਹੁਣ ਆਉਣੇ ਆਪਾਂ ਮੇਨ ਪੁਆਇੰਟ ਤੇ, ਜਿਹੜਾ ਮੇਨ ਪੁਆਇੰਟ ਆਪਾਂ ਸ਼ੁਰੂ 'ਚ ਗੱਲ ਕੀਤੀ ਸੀਗੀ ਕਿ ਮਾਰਕੀਟ ਸਾਨੂੰ ਕੀ ਦਿਖਾ ਕੇ ਜਾ ਸਕਦੀ ਹੈ, ਠੀਕ ਹੈ ਜੀ। ਸੋ ਆਪਾਂ ਕੋਸ਼ਿਸ਼ ਕਰਨੀ ਹੈ ਮਾਰਕੀਟ ਦਾ ਇਵੈਲੂਏਸ਼ਨ ਕਰਨ ਦੀ। ਦੇਖੋ, ਨਿਫਟੀ 50 ਮੈਂ ਤੁਹਾਨੂੰ ਅੱਗੇ ਵੀ ਦੱਸ ਰਿਹਾ, ਆਹ ਚਾਰਟ ਆਪਣੇ ਵੀਰਾਂ ਨੂੰ ਅੱਗੇ ਵੀ ਹਮੇਸ਼ਾ ਦਿਖਾਉਣਾ ਆਉਣਾ ਹੈ। ਇੱਕ ਪ੍ਰਾਇਮਰੀ ਫੇਸ ਦਿਖਾ ਦਾਂ ਇੱਕ ਵਾਰੀ ਦੁਬਾਰਾ, ਆਪਾਂ ਬਣਾ ਲੈਂਦੇ ਹਾਂ। ਆਪਣਾ ਪਹਿਲਾ ਪ੍ਰਾਇਮਰੀ ਫੇਸ ਸੀਗਾ, ਫਿਰ ਇੱਕ ਸੈਕੰਡਰੀ ਫੇਸ ਆਇਆ, ਫਿਰ ਅਨਦਰ ਪ੍ਰਾਇਮਰੀ ਫੇਸ ਆਇਆ। ਫਿਰ ਆਪਾਂ ਗੱਲ ਕੀਤੀ ਸੀ ਕਿ ਅਨਦਰ ਸਾਨੂੰ ਇੱਕ ਸੈਕੰਡਰੀ ਫੇਸ ਦੇਖਣ ਨੂੰ ਮਿਲ ਸਕਦਾ, ਠੀਕ ਹੈ ਜੀ। ਬਟ ਇਹ ਮੈਂ ਇਹ ਨਹੀਂ ਕਿਹਾ ਸੀਗਾ, ਮੈਂ ਇਹ ਕਿਹਾ ਸੀਗਾ ਕਿ 25,000 ਲੈਵਲ ਸਾਡੀ ਪਹਿਲੀ ਇੱਕ ਸਾਈਕੋਲੋਜੀਕਲ ਰੈਜ਼ਿਸਟੈਂਸ ਨਿਕਲ ਕੇ ਆਏਗੀ, ਉੱਥੋਂ ਮਾਰਕੀਟ ਕੰਸੋਲੀਡੇਟ ਕਰ ਸਕਦੀ ਹੈ, ਉੱਥੋਂ ਥੋੜ੍ਹੀ ਬਹੁਤ ਥੱਲੇ ਵੀ ਆ ਸਕਦੀ ਹੈ। ਜੇ 25,000 ਰੈਜ਼ਿਸਟੈਂਸ ਤੇ ਸਪੋਰਟ ਟੁੱਟਣ ਲਈ ਹੀ ਬਣੀ ਹੈ, ਜੇ ਮਾਰਕੀਟ ਇਹਨੂੰ ਤੋੜਦੀ ਹੈ, ਕਿੰਨੀ ਉੱਪਰ ਜਾ ਸਕਦੀ ਹੈ? ਇੱਕ ਚੀਜ਼ ਦੱਸਦਾ ਵੀਰੇ, ਕਦੇ ਵੀ ਮਾਰਕੀਟ ਨਾਲ ਜਿੱਦਣ ਦੀ ਕੋਸ਼ਿਸ਼ ਨਾ ਕਰਿਓ, ਆਪਦੇ ਗੈਸਸ ਲਾਉਣ ਦੀ ਕੋਸ਼ਿਸ਼ ਨਾ ਕਰਿਓ। ਆਪਾਂ ਮਾਰਕੀਟ ਦੇ ਅਕੋਰਡਿੰਗ ਚੱਲਣਾ, ਆਪਾਂ ਕਦੇ ਵੀ ਮਾਰਕੀਟ ਦੇ ਅਗੇਂਸਟ ਨਹੀਂ ਚੱਲਣਾ। ਮਾਰਕੀਟ ਸਾਡੇ ਵੱਲੋਂ ਦੇਖੋ ਇੱਥੋਂ ਕਿਤੇ ਵੀ ਜਾਵੇ, ਮੇਰੇ ਵੱਲੋਂ ਮਾਰਕੀਟ ਇੱਥੇ ਜਾ ਵੜੇ, ਸੌਰੀ, ਇੰਨੀ ਤਾਂ ਜਾ ਵੜੇ, ਇੰਨੀ ਤਾਂ ਜਾ ਵੜੇ, 30,000 ਤੇ ਜਾ ਵੜੇ, ਮੇਰੇ ਵੱਲੋਂ ਇੱਥੋਂ 34,000 ਤੇ ਜਾ ਵੜੇ। ਮੈਂ ਇੱਥੇ ਕੀ ਕਰ ਰਿਹਾ ਹੁਣ? ਮੇਨ ਪੁਆਇੰਟ ਆਉਂਦੇ ਆ ਕਿ ਇਵੈਲੂਏਸ਼ਨ। ਮੈਂ ਇਹ ਕਹਿ ਲਿਆ ਕਿ ਫੋਰ ਐਗਜ਼ਾਮਪਲ ਮੈਂ ਸੋਚ ਰਿਹਾ ਕਿ 35,000 ਤੱਕ ਜਾਣੀ, ਮੈਂ ਆਪਦੇ ਦਿਮਾਗ ਤੇ, ਕਿਉਂਕਿ ਮਾਰਕੀਟ ਕਿੰਨੀ ਉੱਪਰ ਜਾਏਗੀ ਮੈਂ ਰੀਅਲੀ ਦੱਸਣਾ ਚਾਹੁੰਦਾ, ਕਿਸੇ ਵੀਰ ਨੂੰ ਨਹੀਂ ਇੱਥੇ ਪਤਾ ਹੋਏਗਾ। ਵੱਡੇ ਤੋਂ ਵੱਡੇ ਇਨਵੈਸਟਰ, ਵੱਡੇ ਤੋਂ ਵੱਡੇ ਬਿਜ਼ਨਸਮੈਨ, ਕਿਸੇ ਨੂੰ ਨਹੀਂ ਪਤਾ। ਮਾਰਕੀਟ 'ਚ ਇੱਕ ਕੈਟਾਲਿਸਟ ਦੀ ਲੋੜ ਪੈਂਦੀ ਹੈ, ਸਾਨੂੰ ਨਹੀਂ ਪਤਾ ਉਹ ਕੈਟਾਲਿਸਟ ਮਾਰਕੀਟ 'ਚ ਕਦੋਂ ਆ ਜੇ। ਮਾਰਕੀਟ 'ਚ ਕੈਟਾਲਿਸਟ ਕੱਲ੍ਹ ਨੂੰ ਵੀ ਆ ਸਕਦਾ, ਮਹੀਨੇ ਨੂੰ ਵੀ ਆ ਸਕਦਾ, ਸਾਲ ਨੂੰ ਵੀ ਆ ਸਕਦਾ, ਠੀਕ ਹੈ ਜੀ। ਜਦੋਂ ਵੀ ਬੈਡ ਕੈਟਾਲਿਸਟ ਆਏਗਾ, ਮਾਰਕੀਟ ਥੱਲੇ ਆਏਗੀ, ਗੁੱਡ ਕੈਟਾਲਿਸਟ ਆਏਗਾ, ਮਾਰਕੀਟ ਉੱਪਰ ਜਾਏਗੀ। ਸੋ ਮਾਰਕੀਟ ਖੇਡਦੀ ਹੈ ਮਾਰਕੀਟ ਅਕੋਰਡਿੰਗ। ਜੇ ਉੱਪਰ ਜਾ ਕੇ ਬੈਡ ਨਿਊਜ਼ਸ ਆਉਂਦੀਆਂ, ਮਾਰਕੀਟ ਥੱਲੇ ਆਏਗੀ, ਥੱਲੇ ਆ ਕੇ ਗੁੱਡ ਨਿਊਜ਼ਸ ਆਉਂਦੀਆਂ ਤਾਂ ਜਾਏਗੀ, ਠੀਕ ਹੈ। ਕੈਟਾਲਿਸਟ ਕਦੇ ਵੀ ਆ ਸਕਦਾ। ਹੁਣ ਕੋਵਿਡ ਦਾ ਕਿਸੇ ਨੂੰ ਪਤਾ ਸੀ ਕੈਟਾਲਿਸਟ ਆਏਗਾ? ਕਰੋਨਾ ਦਾ, ਸੌਰੀ, ਕਰੋਨਾ ਦਾ ਕਿਸੇ ਨੂੰ ਨਹੀਂ ਪਤਾ ਸੀਗਾ। ਵਾਰ ਹੋ ਜੇ ਕੱਲ੍ਹ ਨੂੰ, ਵਾਰ ਹੋਈ ਸੀ ਆਉਣ ਵਾਲੇ ਪਿਛਲੇ ਸਮੇਂ ਜਦੋਂ ਕਰੈਕਸ਼ਨ ਆਈ ਸੀ, ਵਾਰ ਹੋਈ ਸੀ, ਵਾਰ ਦਾ ਕਿਸੇ ਨੂੰ ਪਤਾ ਸੀ ਕੈਟਾਲਿਸਟ? ਕੈਟਾਲਿਸਟ ਕੋਈ ਵੀ ਆ ਸਕਦਾ। ਕੈਟਾਲਿਸਟ ਆਇਆ, ਮਾਰਕੀਟ ਥੱਲੇ ਆਏਗੀ। ਉਸ ਤੋਂ ਬਾਅਦ ਫੈਡ ਰੇਟ ਕੱਟ ਹੋਣੇ ਹੈ। ਜਦੋਂ ਫੈਡ ਰੇਟ ਕੱਟ ਹੋਣਗੇ, ਅਸੀਂ ਦੁਬਾਰਾ Bull run 'ਚ ਆ ਜਾਂਗੇ। Bull run ਹਮੇਸ਼ਾ ਚੱਲਦਾ ਰਹੇਗਾ। ਦੇਖੋ, ਮੈਂ ਮੇਨ ਪੁਆਇੰਟ ਕੀ ਕਹਿਣਾ ਆ ਰਿਹਾ ਕਿ ਸੈਕੰਡਰੀ ਫੇਜ਼ ਦਾ ਮਤਲਬ ਇਹ ਨਹੀਂ ਕਿ ਮਾਰਕੀਟ ਕ੍ਰੈਸ਼ ਹੋਏਗੀ। ਸੈਕੰਡਰੀ ਫੇਜ਼ ਦਾ ਇਹ ਮਤਲਬ ਹੈ ਕਿ ਸਾਨੂੰ ਮਾਰਕੀਟ 'ਚ ਓਪਰਚੁਨਿਟੀ ਮਿਲੇਗੀ ਨਵੇਂ ਸਟਾਕਸ ਬਾਏ ਕਰਨ ਦੀ। ਫਿਰ ਉਸ ਤੋਂ ਬਾਅਦ ਸਾਨੂੰ ਇੱਕ ਅਨਦਰ ਪ੍ਰਾਇਮਰੀ ਫੇਜ਼ ਦੇਖਣ ਨੂੰ ਮਿਲੇਗਾ। ਬਟ ਸਾਨੂੰ ਇੱਕ ਓਪਰਚੁਨਿਟੀ ਤਾਂ ਚਾਹੀਦੀ ਹੈ ਨਾ ਨਿਊ ਸਟਾਕਸ ਬਾਏ ਕਰਨ ਦੀ, ਤੇ ਨਿਊ ਸਟਾਕਸ ਬਾਏ ਕਰਨ ਦੀ ਓਪਰਚੁਨਿਟੀ ਹਮੇਸ਼ਾ ਸੈਕੰਡਰੀ ਫੇਸ ਵਿੱਚ ਹੀ ਮਿਲਦੀ ਹੈ, ਆਹ ਵਾਲੇ ਫੇਸ 'ਚ ਮਿਲਦੀ ਹੈ, ਜਦੋਂ ਵੀ ਸੈਕੰਡਰੀ ਫੇਸ ਆਵੇ, ਠੀਕ ਹੈ। ਹੁਣ ਆਉਣੇ ਆਪਣੇ ਮੇਨ ਪੁਆਇੰਟ ਤੇ ਕਿ ਸਾਨੂੰ ਕਰਨਾ ਕੀ ਚਾਹੀਦਾ, ਠੀਕ ਹੈ। ਸੋ ਇਵੈਲੂਏਸ਼ਨ ਤਾਂ ਮੈਂ ਇਹ ਕਰਤੀ ਹੈ ਕਿ ਮਾਰਕੀਟ ਕਿਤੇ ਵੀ ਜਾਵੇ, ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ। ਮਾਰਕੀਟ ਕਿਸੇ ਪੁਆਇੰਟ ਤੋਂ ਵੀ ਮੁੜ ਸਕਦੀ ਹੈ, ਭਾਵੇਂ 25,000 ਤੋਂ ਮੁੜ ਜੇ, ਭਾਵੇਂ 30,000 ਤੋਂ, ਜਿਵੇਂ ਬਾਈ ਨੇ ਕਿਹਾ 28,000 ਦਾ, 30,000 ਤੋਂ ਸ਼ਾਇਦ ਬਾਈ ਆਪਣਾ ਸਹੀ ਨਿਕਲਿਆ ਹੋਵੇ ਸ਼ਾਇਦ ਇੱਥੋਂ, ਬਟ ਹੋ ਸਕਦਾ ਕਿ 35,000 ਤੋਂ ਵੀ ਮੁੜੇ। ਮਾਰਕੀਟ ਕਿਤੋਂ ਵੀ ਨਹੀਂ ਮੁੜ ਸਕਦੀ। ਫਿਰ ਸਾਨੂੰ ਕੀ ਕਰਨਾ ਚਾਹੀਦਾ? ਮੇਨ ਪੁਆਇੰਟ ਇਹ ਆਉਂਦਾ ਕਿ ਸਾਨੂੰ ਕੀ ਕਰਨਾ ਚਾਹੀਦਾ। ਉਹਦੇ ਲਈ ਮੈਂ ਤੁਹਾਡੇ ਨਾਲ ਚਾਰ ਪੰਜ ਪੁਆਇੰਟ ਡਿਸਕਸ ਕਰਾਂਗਾ ਕਿ ਸਾਨੂੰ ਪ੍ਰੈਜ਼ੈਂਟ ਟਾਈਮ ਕੀ ਕਰਨਾ ਚਾਹੀਦਾ। ਸਭ ਤੋਂ ਪਹਿਲਾ ਪੁਆਇੰਟ ਇਹ ਹੈ ਕਿ ਸਾਨੂੰ 70-30 ਦਾ ਰੇਸ਼ੀਓ ਫੋਲੋ ਕਰਨਾ ਚਾਹੀਦਾ, ਜੋ ਮੈਂ ਆਪਣੇ ਵੀਰਾਂ ਨੂੰ ਪਹਿਲਾਂ ਵੀ ਕਹਿ ਰਿਹਾ, ਸ਼ੁਰੂ ਤੋਂ ਸਮਝਾ ਰਿਹਾ ਕਿ 70% ਸਾਨੂੰ ਸਟਾਕਸ ਦੇ ਵਿੱਚ ਇਨਵੈਸਟਡ ਰਹਿਣਾ ਚਾਹੀਦਾ ਹੈ, ਠੀਕ ਹੈ। ਮੈਂ ਅੱਗੇ ਵੀ ਆਪਣੀ ਪੁਰਾਣੀਆਂ ਵੀਡੀਓਜ਼ 'ਚ ਆਪਣੇ ਵੀਰਾਂ ਨੂੰ ਦੱਸਿਆ ਕਿ 70% ਮੈਂ ਅੱਜ ਵੀ ਸਟਾਕਸ ਵਿੱਚ ਇਨਵੈਸਟਡ ਹਾਂ। ਜੇ ਸਟਾਕਸ ਤਾਂ ਜਾਂਦੇ ਆ ਤਾਂ ਮੇਰੇ ਲਈ ਵੈਲ ਐਂਡ ਗੁੱਡ ਹੈ, ਠੀਕ ਹੈ। 30% ਮੈਂ ਕੈਸ਼ 'ਚ ਬੈਠਾ, ਜੇ ਕੱਲ੍ਹ ਨੂੰ ਓਪਰਚੁਨਿਟੀ ਦੇਗੀ ਮਾਰਕੀਟ, ਮੈਂ ਥੱਲੇ ਹੋਰ ਸਟਾਕਸ ਬਾਈ ਕਰਾਂਗਾ, ਨਹੀਂ ਤਾਂ 70% ਤਾਂ ਮੈਨੂੰ ਪ੍ਰੋਫਿਟ ਦੇ ਕੇ ਜਾਏਗਾ ਨਾ, ਮਾਰਕੀਟ ਜਿੰਨੀ ਮਰਜ਼ੀ ਤਾਂ ਚਲੀ ਜਾਵੇ, ਠੀਕ ਹੈ।
ਸੋ ਸਭ ਤੋਂ ਪਹਿਲਾ ਪੁਆਇੰਟ ਕੀ ਹੈ ਕਿ ਮਾਰਕੀਟ ਆਪਣੇ ਕੁਛ ਪੈਸਾ ਕੈਸ਼ ਦੇ ਰੂਪ 'ਚ ਰੱਖੋ ਤੇ ਜ਼ਿਆਦਾਤਰ ਸਟਾਕਸ ਨੂੰ ਹੋਲਡ ਰੱਖੋ ਜਿਹੜੇ ਤੁਹਾਡੇ ਕੋਲ ਗੁੱਡ ਸਟਾਕਸ ਨੇ, ਜਿਨ੍ਹਾਂ ਦਾ ਤੁਹਾਨੂੰ ਪਤਾ ਹੈ। ਸੈਕਿੰਡ ਪੁਆਇੰਟ ਇਹ ਹੈ ਕਿ ਸਾਨੂੰ ਪਾਰਸ਼ੀਅਲ ਇਨਵੈਸਟਮੈਂਟ ਕਰਨੀ ਚਾਹੀਦੀ ਹੈ। ਕਈ ਵੀਰਾਂ ਨੂੰ ਪ੍ਰੈਜ਼ੈਂਟ ਟਾਈਮ ਤੇ ਕਈ ਸਟਾਕਸ ਵਧੀਆ ਲੱਗ ਰਹੇ, ਮੈਨੂੰ ਵੀ ਵਧੀਆ ਲੱਗ ਰਹੇ ਹੈ। ਮੈਂ ਰੀਸੈਂਟਲੀ ਕੁਝ ਸਟਾਕਸ ਬਾਏ ਵੀ ਕੀਤੇ ਹੈ। ਆਲ ਟਾਈਮ ਹਾਈ ਤੇ ਮਾਰਕੀਟ ਮੈਂ ਫਿਰ ਵੀ ਬਾਏ ਕਰ ਰਿਹਾ, ਬਟ ਮੈਂ ਉਹਨਾਂ ਨੂੰ ਪਾਰਸ਼ੀਅਲ ਬਾਏ ਕਰ ਰਿਹਾ, ਫੁੱਲੀ ਬਾਏ ਨਹੀਂ ਕਰ ਰਿਹਾ। ਮੈਨੂੰ ਇਹ ਪਤਾ ਹੈ ਕਿ ਕੱਲ੍ਹ ਨੂੰ ਮਾਰਕੀਟ ਬਾਈ ਚਾਂਸ ਥੱਲੇ ਆਉਂਦੀ ਹੈ, ਮੇਰੇ ਕੋਲ ਕੁਛ ਇੰਨਾ ਫੰਡ ਤਾਂ ਹੋਣਾ ਚਾਹੀਦਾ ਨਾ ਕਿ ਮੈਂ ਉਹਨਾਂ ਨੂੰ ਦੁਬਾਰਾ ਬਾਏ ਕਰ ਸਕਾਂ, ਠੀਕ ਹੈ, ਜਾਂ ਉਹਨਾਂ ਨੂੰ ਐਵਰੇਜ ਕਰ ਸਕਾਂ। ਸੋ ਪ੍ਰੈਜ਼ੈਂਟ ਟਾਈਮ 50%, 30%, 60% ਜਿਹੋ ਜਿਹਾ ਸਟਾਕ ਹੈ, ਮੈਂ ਉਸ ਲੈਵਲ ਦੇ ਉਹਦੇ 'ਚ ਬਾਇੰਗ ਕਰ ਰਿਹਾ, ਪਾਰਸ਼ੀਅਲ ਬਾਇੰਗ ਕਰ ਰਿਹਾ। ਕੱਲ੍ਹ ਨੂੰ ਥੱਲੇ ਆਏਗਾ, ਮੇਰੇ ਲਈ ਅਨਦਰ ਓਪਰਚੁਨਿਟੀ ਹੋਣੀ ਚਾਹੀਦੀ ਹੈ ਕਿ ਮੈਂ ਸਟਾਕਸ ਨੂੰ ਹੋਰ ਐਵਰੇਜ ਕਰ ਸਕਾਂ। ਸੋ ਇਸ ਟਾਈਮ ਬਾਈ ਕਰਨਾ ਚਾਹੁੰਦੇ ਹੋ, ਕੋਈ ਇਸ਼ੂ ਵਾਲੀ ਗੱਲ ਨਹੀਂ, ਇਨਵੈਸਟਮੈਂਟ ਕਰੋ, ਬਟ ਫੁੱਲੀ ਇਨਵੈਸਟਮੈਂਟ ਨਾ ਕਰੋ, ਪਾਰਸ਼ੀਅਲ ਬਾਇੰਗ ਕਰੋ। Second point. Third point, ਸਾਨੂੰ Bull Run ਵਿੱਚ ਕੀ ਕਰਨਾ ਚਾਹੀਦਾ ਹੈ? ਥਰਡ ਪੁਆਇੰਟ, ਸਾਨੂੰ ਕਰਨਾ ਚਾਹੀਦਾ ਸੈਕਟਰ ਰੋਟੇਸ਼ਨ। ਸੈਕਟਰ ਰੋਟੇਸ਼ਨ, ਜਿਹੜੇ ਸਟਾਕਸ ਪਹਿਲਾਂ ਬਹੁਤ ਜ਼ਿਆਦਾ ਰੈਲੀ ਦੇ ਚੁੱਕੇ ਨੇ, ਓਵਰ ਵੈਲਿਊਡ ਹੋ ਚੁੱਕੇ ਨੇ, ਉਹਨਾਂ ਦੇ ਵੈਲਿਊਏਸ਼ਨਸ ਦੇਖੋ, ਪੀ ਰੇਸ਼ੀਓ ਬਹੁਤ ਵੱਧ ਗਈ ਹੈ, ਪੀਬੀ ਰੇਸ਼ੀਓ ਵੱਧ ਗਈ, ਪ੍ਰਾਈਸ ਟੂ ਸੇਲਸ, EV EBITDA, ਕੁਛ ਰੇਸ਼ੀਓਜ਼ ਦੇਖੋ ਤੁਹਾਨੂੰ ਬਹੁਤ ਮਹਿੰਗੇ ਲੱਗ ਰਹੇ ਹੈ, ਉਹਦਾ ਪ੍ਰਾਈਸ ਵੀ ਬਹੁਤ ਵੱਧ ਚੁੱਕਿਆ। ਸੈਕਟਰ ਦੇਖੋ, ਸਾਰਾ ਸੈਕਟਰ ਹੀ ਮਹਿੰਗਾ ਹੋ ਚੁੱਕਿਆ। ਇਹੋ ਜਿਹੇ ਸਟਾਕਸ ਤੋਂ ਸ਼ਿਫਟ ਹੋ ਕੇ ਉਹਨਾਂ ਸਟਾਕਸ ਵੱਲ ਆਉਣ ਦੀ ਕੋਸ਼ਿਸ਼ ਕਰੋ ਜਿੰਨਾ 'ਚ ਕਹਿ ਲਓ ਕਿ ਕੋਈ ਰੈਲੀ ਨਹੀਂ ਆਏਗੀ। ਅੱਜ ਵੀ ਉਹ ਸਸਤੇ ਭਾਅ 'ਤੇ ਠੰਡੇ ਹੋ ਕੇ ਬੈਠੇ ਆ, ਬਟ ਫੰਡਾਮੈਂਟਲੀ ਬਹੁਤ ਸੋਹਣੀਆਂ ਕੰਪਨੀਆਂ ਨੇ, ਵਧੀਆ ਕੰਪਨੀਆਂ ਨੇ, ਉਹਨਾਂ 'ਚ ਫੰਡਾਮੈਂਟਲ ਕੋਈ ਦਿੱਕਤ ਨਹੀਂ ਆਈ। ਕੱਲ੍ਹ ਨੂੰ ਆਉਣ ਵਾਲੇ ਟਾਈਮ 'ਚ ਜਿਵੇਂ ਫੈਡ ਰੇਟ ਕੱਟ ਆਉਣਗੇ, ਇੱਕ ਵਾਰੀ ਗੂਗਲ 'ਤੇ ਸਰਚ ਕਰਿਓ ਫੈਡ ਰੇਟ ਕੱਟ ਕਦੋਂ ਆਉਣਗੇ ਤੇ ਉਹਨਾਂ ਦੇ ਆਉਣ ਨਾਲ ਕੀ ਹੋ ਸਕਦਾ। ਡਰਾਬੈਕਸ ਵੀ ਪੜ੍ਹਿਓ ਤੇ ਬੈਨੀਫਿਟਸ ਵੀ ਪੜ੍ਹਿਓ, ਤੁਹਾਨੂੰ ਆਪੇ ਪਤਾ ਲੱਗ ਜੂ ਤੁਹਾਨੂੰ ਕਿਹੜੀਆਂ ਕੰਪਨੀਆਂ 'ਚ ਜਾਣ ਦੀ ਲੋੜ ਹੈ। ਬੈਂਕਿੰਗ ਸੈਕਟਰ, ਫਾਈਨੈਂਸ ਸੈਕਟਰ ਜਾਂ ਜਿੰਨੀਆਂ ਵੀ ਆਪਣੀਆਂ ਕਹਿ ਲਓ ਕਿ ਰਿਟੇਲ ਵਾਲੀਆਂ ਕੰਪਨੀਜ਼ ਹੁੰਦੀਆਂ, ਉਹਨਾਂ ਨੂੰ ਬੈਨੀਫਿਟਸ ਹੋਣਗੇ। ਇੱਕ ਵਾਰੀ ਖੁਦ ਦੀ ਸਰਚ ਕਰਿਓ, ਤੁਹਾਨੂੰ ਪਤਾ ਲੱਗੇਗਾ। ਫਿਰ ਫੋਰਥ ਪੁਆਇੰਟ ਸਾਨੂੰ ਕੀ ਕਰਨਾ ਚਾਹੀਦਾ? ਠੀਕ ਹੈ, ਥਰਡ ਤਾਂ ਸੈਕਟਰ ਰੋਟੇਸ਼ਨ, ਚੰਗੀਆਂ ਕੰਪਨੀਆਂ 'ਚ ਆਓ। ਫੋਰਥ ਹੈ ਪੋਰਟਫੋਲੀਓ ਮੈਨੇਜਮੈਂਟ। ਆਪਣੇ ਪੋਰਟਫੋਲੀਓ ਨੂੰ ਮੈਨੇਜ ਕਰਨਾ ਸਿੱਖੋ। ਜਿਵੇਂ ਤੁਹਾਨੂੰ ਕਿਹਾ ਕਿ ਕਦੇ ਵੀ ਇੱਕ ਸਟਾਕ ਵਿੱਚ ਸਾਰਾ ਪੈਸਾ ਨਾ ਲਾਓ, ਸਟਾਕ ਨੂੰ ਡਿਵਰਸੀਫਿਕੇਸ਼ਨ 'ਚ ਰੱਖੋ, ਠੀਕ ਹੈ। ਕਿਸੇ 'ਚ ਹਰ ਸਟਾਕ ਨੂੰ ਕਿਸੇ 'ਚ 1%, ਮਤਲਬ ਕਿ ਲਗਭਗ ਹਰ ਸਟਾਕ 'ਚ 1-2% ਜਾਂ 2-3%। ਜੇ ਤੁਹਾਡੇ ਕੋਲ 20 ਸਟਾਕ ਹੈ, 3-3% ਰੱਖ ਲਓ, 2-2% ਰੱਖ ਲਓ, ਅਕੋਰਡਿੰਗ ਟੂ ਆਪਦੇ, ਠੀਕ ਹੈ। ਸ਼ਾਇਦ ਹੋ ਸਕਦਾ ਕੋਈ ਸਟਾਕ ਤੁਹਾਨੂੰ ਜ਼ਿਆਦਾ ਵਧੀਆ ਲੱਗੇ, ਉਹਦੇ 5% ਰੱਖ ਲਓ, ਬਟ ਇੱਕ ਸਟਾਕ ਵਿੱਚ ਬਾਹਲਾ ਜ਼ਿਆਦਾ ਪਰਸੈਂਟੇਜ ਨਹੀਂ ਰੱਖਣਾ ਚਾਹੀਦਾ, ਕਿਉਂਕਿ ਸਾਨੂੰ ਇਹ ਨਹੀਂ ਪਤਾ ਕਿ ਉਹ ਰੈਲੀ ਕਦੋਂ ਦੇਵੇਗਾ, ਸਾਨੂੰ ਟਾਈਮ ਦਾ ਨਹੀਂ ਪਤਾ ਹੁੰਦਾ। ਦੂਸਰਾ, ਸਾਨੂੰ ਇਹ ਨਹੀਂ ਪਤਾ ਹੁੰਦਾ ਕਿ ਪ੍ਰਾਈਸ ਕਰੈਕਸ਼ਨ ਕਿੰਨਾ ਚਲਾ ਜਾਏਗਾ, ਠੀਕ ਹੈ। ਸੋ ਮੇਰੇ ਸਟਾਕਸ ਰੋਟੇਟ ਹੁੰਦੇ ਰਹਿੰਦੇ ਆ, ਪੋਰਟਫੋਲੀਓ ਨੂੰ ਮੈਨੇਜਮੈਂਟ ਕਰਨਾ ਜਾਣਦਾ, ਮੈਂ ਮੈਨੇਜ ਕਰਨਾ ਜਾਣਦਾ, ਕਿਉਂਕਿ ਇੰਨੇ ਸਟਾਕਸ ਨੇ ਮੇਰੇ ਕੋਲ, ਪ੍ਰੈਜ਼ੈਂਟ ਟਾਈਮ ਵੀ 60 ਦੇ ਕਰੀਬ ਹੋਣਗੇ। ਜਿਹੜੇ ਪ੍ਰੋਫਿਟ ਬੁਕਿੰਗ ਕਰ ਰਹੇ ਆ, ਉਹਨਾਂ ਨੂੰ ਰੋਟੇਟ ਕਰਕੇ ਉਹ ਸਟਾਕਸ 'ਚ ਲਿਆ ਰਹੇ ਆ ਕਿ ਜਿਹੜੇ ਸਸਤੇ ਭਾਅ ਪਏ ਨੇ, ਠੀਕ ਹੈ ਜੀ। ਤੇ ਜਾਂ ਕਹਿ ਲਓ ਕਿ ਜਿਹੜੇ ਮੈਂ ਨਿਊ ਸਟਾਕਸ ਬਾਈ ਕਰ ਰਿਹਾ, ਜਿਨ੍ਹਾਂ ਨੂੰ ਮੈਂ ਫੈਡ ਰੇਟ ਕੱਟ ਨਾਲ ਜੋੜ ਰਿਹਾ, ਉਹਨਾਂ ਦੀ ਬਾਇੰਗ ਕਰ ਰਿਹਾ। ਫਿਰ ਲਾਸਟ ਪੁਆਇੰਟ ਜਿਹੜਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਲਾਸਟ ਪੁਆਇੰਟ ਤੁਹਾਨੂੰ ਕੀ ਕਰਨਾ ਚਾਹੀਦਾ? Let market do what it wants. Market ਨਾਲ ਛੇੜਛਾੜ ਨਾ ਕਰੋ, ਮਾਰਕੀਟ ਨਾਲ ਜਿੱਤਣ ਦੀ ਕੋਸ਼ਿਸ਼ ਨਾ ਕਰੋ, ਮਾਰਕੀਟ ਨੂੰ ਉਹੀ ਕਰਨ ਦਿਓ ਜੋ ਕਰ ਰਹੀ ਹੈ, ਤੁਸੀਂ ਬਸ ਉਹਦਾ ਐਨਾਲਿਸਿਸ ਕਰੋ, ਠੀਕ ਹੈ ਜੀ। ਕਦੇ ਵੀ ਮਾਰਕੀਟ ਨਾਲ, ਜਿਵੇਂ ਬਾਈ ਕਹਿ ਰਿਹਾ ਸੀਗਾ ਕਿ ਪ੍ਰੈਡਿਕਟ ਕਰਨ ਦੀ ਕੋਸ਼ਿਸ਼ ਨਾ ਕਰੋ ਕਿ 28,000 ਤੋਂ ਮਾਰਕੀਟ, ਦੇਖੋ, ਪ੍ਰੈਡਿਕਸ਼ਨ ਇੱਕ ਪ੍ਰੋਬੇਬਿਲਿਟੀ ਕੱਢਣਾ ਅਲੱਗ ਚੀਜ਼ ਹੈ। ਪ੍ਰੋਬੇਬਿਲਿਟੀ ਮੈਂ ਵੀ ਕੱਢਦਾ ਕਿ 25,000 ਤੋਂ ਮਾਰਕੀਟ ਥੱਲੇ ਆ ਸਕਦੀ ਹੈ, ਪ੍ਰੋਬੇਬਿਲਿਟੀ ਮੇਰੀ ਇਹ ਵੀ ਹੋ ਸਕਦੀ 30,000 ਤੋਂ ਆ ਸਕਦੀ। ਪ੍ਰੋਬੇਬਿਲਿਟੀ ਕੱਢਣਾ ਕੋਈ ਮਾੜੀ ਗੱਲ ਨਹੀਂ, ਬਟ ਇੱਕ ਜਿੱਦ ਤੇ ਬਹਿ ਜਾਣਾ ਕਿ ਬਾਈ ਇੰਨੇ ਤੋਂ ਆਏਗੀ ਆਏਗੀ, ਨਹੀਂ ਮੈਨੂੰ ਪਤਾ ਕਿ ਮਾਰਕੀਟ ਇੱਥੋਂ ਆਏਗੀ, ਉਹ ਚੀਜ਼ ਗਲਤ ਹੋ ਜਾਂਦੀ ਆ। ਉਹ ਚੀਜ਼ ਕਦੇ ਨਹੀਂ ਕਰਨੀ। ਪ੍ਰੋਬੇਬਿਲਿਟੀਜ਼ ਹਮੇਸ਼ਾ ਮਾਰਕੀਟ 'ਚ ਰਹਿੰਦੀਆਂ, ਕਿਉਂਕਿ ਸਾਨੂੰ ਨਹੀਂ ਪਤਾ ਕਿ ਮਾਰਕੀਟ ਦੇ ਕਦੋਂ ਸੈਂਟੀਮੈਂਟ ਚੇਂਜ ਹੋਣਗੇ। ਪ੍ਰੋਬੇਬਿਲਿਟੀ ਤਾਂ ਹੀ ਸਾਨੂੰ ਪਤਾ ਕਿ ਮਾਰਕੀਟ ਥੱਲੇ ਆਏਗੀ, ਅਸੀਂ ਬਾਈ ਕਰਾਂਗੇ, ਇਹ ਵੀ ਇੱਕ ਪ੍ਰੋਬੇਬਿਲਿਟੀ ਹੈ। ਇਹ ਗੇਮ ਸਾਰੀ ਪ੍ਰੋਬੇਬਿਲਿਟੀ ਹੈ। ਬਸ ਮਾਰਕੀਟ ਦੇ ਅਗੇਂਸਟ ਜਾਣ ਦੀ ਕੋਸ਼ਿਸ਼ ਨਾ ਕਰੋ। ਮਾਰਕੀਟ ਨਾਲ ਜਿੱਦੋ ਨਾ ਕਿ ਮਾਰਕੀਟ ਇੰਨੇ ਪੁਆਇੰਟ ਤੇ ਜਾਣੀ ਜਾਣੀ ਹੈ, ਜੇ ਥੱਲੇ ਵੀ ਆਏਗੀ ਇੰਨੇ ਪੁਆਇੰਟ ਤੇ ਆਉਣੀ ਆਉਣੀ ਹੈ। ਤੁਸੀਂ ਆਪਣੇ ਐਕਸ਼ਨ ਲੈਂਦੇ ਜਾਓ। ਜਿਵੇਂ ਮੈਂ ਐਂਜਲ ਵਨ ਸਟਾਕ ਦਾ ਐਨਾਲਿਸਿਸ ਕੀਤਾ ਸੀਗਾ, ਸਪੋਰਟ ਤੋਂ ਥੋੜ੍ਹਾ ਜਿਹਾ ਉੱਪਰ ਸੀਗਾ, ਬਟ ਫਿਰ ਵੀ ਮੈਂ ਉਹਨੂੰ ਬਾਏ ਕੀਤਾ। ਮੈਨੂੰ ਇਹ ਸੀਗਾ ਜੇ ਇੱਥੋਂ ਹੀ ਮੁੜ ਗਿਆ ਮੈਨੂੰ ਲਾਸ ਨਾ ਹੋ ਜੇ, ਥੱਲੇ ਆਏਗਾ ਮੈਂ ਹੋਰ ਐਵਰੇਜ ਕਰ ਲੂੰ। ਮੈਂ ਉਸ ਜ਼ੋਨ 'ਚ ਆ ਕੇ ਬਾਇੰਗ ਕਰਨੀ ਸ਼ੁਰੂ ਕਰ ਦਿੰਦਾ। ਮੈਂ ਇਹ ਨਹੀਂ ਕਰਦਾ ਕਿ ਮੈਂ ਬਾਟਮ ਬਾਇੰਗ ਹੀ ਕੀਤੀ ਹੈ, ਪ੍ਰਾਈਸ ਉਸ ਤੋਂ ਵੀ ਥੱਲੇ ਜਾ ਸਕਦਾ। ਸੋ ਮੈਂ ਮਾਰਕੀਟ ਨਾਲ ਜਿੱਦਦਾ ਨਹੀਂਗਾ, ਸਟਾਕ ਜੋ ਕਰਦਾ ਬਟ ਮੈਨੂੰ ਉਹਦਾ ਫਿਊਚਰ ਪਤਾ, ਉਹਦੇ ਅਕੋਰਡਿੰਗਲੀ ਮੈਂ ਐਕਸ਼ਨ ਲੈਂਦਾ ਰਹਿੰਦਾ। ਸੋ ਮਾਰਕੀਟ ਨਾਲ ਕਦੇ ਵੀ ਨਾ ਜਿੱਦੋ। ਲਾਸਟ ਠੀਕ ਹੈ, 5 ਪੁਆਇੰਟ ਇਨਫ ਨੇ, ਬਟ ਇੱਕ ਪੁਆਇੰਟ ਹੋਰ ਲਾਸਟ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ। ਆਹ ਟਾਈਮ ਅਜਿਹਾ ਹੈ ਕਿ ਤੁਹਾਨੂੰ ਇੱਕ ਹੋਰ ਇਨਵੈਸਟਮੈਂਟ ਕਰਨੀ ਚਾਹੀਦੀ ਹੈ। ਇਨਵੈਸਟਮੈਂਟ ਕਰੋ ਨੌਲੇਜ ਵਿੱਚ, ਠੀਕ ਹੈ, ਆਪਣੀ ਨੌਲੇਜ ਵਧਾਓ, ਕਿਉਂਕਿ ਇਸ ਟਾਈਮ ਸਾਡੇ ਕੋਲ ਸ਼ਾਇਦ ਹੋ ਸਕਦਾ ਮੇਬੀ ਜ਼ਿਆਦਾ ਚੀਜ਼ਾਂ ਕੁਛ ਕਰਨ ਨੂੰ ਨਾ ਹੋਣ ਸਟਾਕ ਮਾਰਕੀਟ 'ਚ। ਸਟੱਡੀ ਕਰੋ, Technical analysis ਸਿੱਖੋ, Fundamental analysis ਸਿੱਖੋ। ਮੇਰੀਆਂ ਵੀਡੀਓਜ਼ ਪਈਆਂ, ਪਸੰਦ ਆ ਤਾਂ ਸਿੱਖੋ, ਨਹੀਂ ਪਸੰਦ ਆਉਂਦੀਆਂ ਕੋਈ ਚੱਕਰ ਨਹੀਂ। ਬੜੀਆਂ ਬੁੱਕਸ ਨੇ, ਬੁੱਕਸ ਮੰਗਾਓ, ਉਹਨਾਂ ਤੋਂ ਸਿੱਖੋ। ਬੜੇ ਯੂਟਿਊਬਰ ਨੇ ਸ਼ਾਇਦ ਮੇਰੇ ਤੋਂ ਵਧੀਆ ਸਿਖਾਉਂਦੇ ਹੋਣਗੇ, ਤੁਸੀਂ ਉਹਨਾਂ ਦੀਆਂ ਵੀਡੀਓਜ਼ ਦੇਖੋ, ਬਟ ਐਜੂਕੇਟ ਕਰਨ ਦੀ ਕੋਸ਼ਿਸ਼ ਕਰੋ। ਜਦੋਂ ਸਾਡੇ ਕੋਲ ਕੁਛ ਨਹੀਂ ਨਾ ਹੁੰਦਾ, ਪੇਸ਼ੈਂਸ ਰੱਖੋ, ਚੀਜ਼ਾਂ ਨੂੰ ਸਿੱਖੋ। ਅੱਜ ਨਹੀਂ ਤੇ ਕੱਲ੍ਹ ਸਾਨੂੰ ਮਾਰਕੀਟ ਓਪਰਚੁਨਿਟੀ ਦਿੰਦੀ ਰਹੇਗੀ ਸਿੱਖਣ ਲਈ, ਸਿਖਾਉਣ ਲਈ, ਤੇ ਅਸੀਂ ਸਿੱਖਦੇ ਰਵਾਂਗੇ। ਸੋ ਆਸ ਕਰਦਾ ਕਿ ਵੀਰਾਂ ਨੂੰ ਪੁਆਇੰਟ ਸਮਝ ਆਇਆ ਹੋਵੇਗਾ ਕਿ ਮੈਂ ਕੀ ਕਹਿਣਾ ਚਾਹੁੰਦਾ ਸੀਗਾ। ਉਹ ਬ੍ਰਦਰ ਲਈ ਕੋਈ ਵੀ ਹੇਟ ਨਹੀਂਗਾ, ਕੋਈ ਨਫ਼ਰਤ ਨਹੀਂ ਮੇਰੇ ਦਿਲੋਂ, ਬਟ ਇਹ ਪੁਆਇੰਟ ਬਾਕੀ ਵੀਰਾਂ ਨੂੰ ਸਮਝਾਉਣ ਲਈ ਬਹੁਤ ਜ਼ਿਆਦਾ ਜ਼ਰੂਰੀ ਸੀਗਾ, ਠੀਕ ਹੈ। ਤੇ ਆਸ ਕਰਦਾ ਕਿ ਬਾਕੀ ਵੀਰ ਵੀ ਚੀਜ਼ਾਂ ਨੂੰ ਸਮਝਣਗੇ ਕਿ ਮਾਰਕੀਟ ਕਿਸ ਤਰ੍ਹਾਂ ਚੱਲਦੀ ਹੈ। ਮੇਰਾ ਆਪਦਾ ਨਜ਼ਰੀਆ ਸੀ, ਸਹੀ ਲੱਗਾ ਠੀਕ ਹੈ, ਨਹੀਂ ਲੱਗਾ ਤਾਂ ਪਲੀਜ਼ ਅਵਾਇਡ ਕਰਿਓ, ਕਿਸੇ ਡਿਬੇਟ ਵਿੱਚ ਇਹਨੂੰ ਨਾ ਲੈ ਕੇ ਜਾਇਓ। ਸੋ ਧੰਨਵਾਦ ਵੀਰਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।